Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਤੂੰ ਐਡਵਾਂਸ ਹੀ ਇੰਜ ਕਰਕੇ ਬਹਿ ਨਹੀਂ ਹੁੰਨੀ ਹੈ, ਠੀਕ ਹੈ?
ਹੂੰ।
ਮੈਂ ਕਿਹਾ ਬੋਲਣ ਦੇ ਨੇ, ਸਤਿ ਸ੍ਰੀ ਅਕਾਲ ਵੀ ਬੋਲਣਾ ਹੀ ਹੈ।
ਤੂੰ ਐਡਵਾਂਸ ਹੀ ਫਿਰ ਇੰਜ ਕਰਕੇ ਰੱਖ ਛੜਿਆ ਹੋਇਆ ਸੀਗਾ ਹੈ।
ਐਡਵਾਂਸ ਹੀ ਕਰ ਲਿਆ ਭਾਜੀ, ਸਹੀ ਸਹੀ ਗੱਲ।
ਲੋ ਜੀ, ਅੱਜ ਆਪਾਂ ਵੇਖਣ ਲੱਗੇ ਹਾਂ ਹਰਮਨ ਖੋਸੇ ਦੀ ਵੀਡੀਓ।
ਹਾਂਜੀ, ਜੈਪੁਰ।
ਉਹ ਗਏ ਹੋਏ ਨੇ ਰਾਜਸਥਾਨ ਦਾ ਇਲਾਕਾ ਹੈ ਜੈਪੁਰ, ਠੀਕ ਹੈ ਜੀ।
ਹੂੰ।
ਤੇ ਉੱਥੇ ਇੱਕ ਮਤਲਬ ਕਿ ਉੱਥੇ ਚੋਖੀ ਦਾਨੀ ਉਹਨਾਂ ਨੇ ਬਣਾਈ ਹੋਈ ਹੈ ਕਿ ਜਿਹਦੇ ਵਿੱਚ ਰਾਜਸਥਾਨ ਦਾ ਪੂਰਾ ਕਲਚਰ, ਠੀਕ
ਚੋਖੀ ਦਾਨੀ।
ਹੂੰ ਹੂੰ।
ਹੈ ਜੀ, ਉਹਨਾਂ ਨੇ ਮਸਲਨ ਕਿ ਸਾਰਾ ਮਸਲਨ ਕਿ ਉੱਥੇ ਪੂਰਾ ਕਲਚਰ ਹੈਗਾ ਕਿ ਇਹ ਰਾਜਸਥਾਨ ਦਾ ਕਲਚਰ ਹੈ, ਠੀਕ ਹੈ।
ਜਿਵੇਂ
ਅੱਛਾ, ਤਿਉਹਾਰ ਜਿਵੇਂ
ਔਰ
ਸਾਡੇ ਇੱਥੇ ਚੋਲਿਸਤਾਨ ਦਾ।
ਮਨਾਉਂਦੇ ਨੇ।
ਹਾਂ, ਇਹ ਹੈ ਇਹ ਚੋਲਿਸਤਾਨ ਦਾ ਤੁਹਾਡਾ ਕਲਚਰ ਕੀ ਹੈ? ਨਿਰੀ ਤੇ ਤੁਹਾਡੇ ਰੇਤ ਤੇ ਚੋਲਿਸਤਾਨ,
ਬਲੋਚਿਸਤਾਨ ਦਾ ਹੈ, ਬਲੋਚਿਸਤਾਨ ਦਾ ਆਪਣਾ ਅਲੱਗ ਕਲਚਰ ਹੈ। ਬਲੋਚਿਸਤਾਨ ਦਾ ਅਲੱਗ ਹੈ।
ਉਹ ਤੇ ਬਲੋਚੀ ਕਲਚਰ ਹੈ,
ਜਿਹੜੇ ਆ ਜਿਹੜੇ ਹਾਂ।
ਹਾਂ, ਤੇ ਉਹੀ ਤਾਂ ਕਹਿ ਰਿਹਾ, ਤੇ ਇਹ ਵੀ ਉਹਨਾਂ ਦਾ ਅਲੱਗ ਕਲਚਰ ਹੈ।
ਠੀਕ ਹੈ ਜੀ।
ਨਹੀਂ, ਸਾਡੇ ਉਧਰ ਜਿਹੜੇ ਡੈਜ਼ਰਟ ਵਾਲੀ ਸਾਈਡ ਤੇ ਜਿਹੜੇ ਲੋਕੀ ਰਹਿੰਦੇ ਨੇ।
ਉਹ ਰੋਈ, ਉਹਨੂੰ ਕਹਿੰਦੇ ਨੇ ਰੋਈ ਦਾ ਇਲਾਕਾ।
ਰੋਈ ਦਾ, ਰੋਈ ਨਾਮ ਵੀ ਉਹਨੂੰ ਚੋਲਿਸਤਾਨ ਵੀ ਕਹਿੰਦੇ ਰਹੇ ਨੇ।
ਹੁਣ ਜਿਵੇਂ ਆਪਾਂ
ਚੋਲਿਸਤਾਨ ਨੂੰ ਹੀ ਰੋਈ ਕਿਹਾ ਜਾਂਦਾ ਹੈ,
ਹਾਂ, ਤੇ ਫਿਰ ਇਹੀ ਤੇ ਮੈਂ ਕਹਿਣ ਡਈ ਹਾਂ।
ਠੀਕ ਹੈ। ਰੋਈ ਬੇਸਿਕਲੀ ਸਾਰਾ ਡੈਜ਼ਰਟੀ ਇਲਾਕਾ ਹੈ, ਡੈਜ਼ਰਟ ਸਾਰਾ
ਡੈਜ਼ਰਟ ਹੈ, ਹਾਂ। ਉੱਥੇ ਜਿਹੜੇ ਲੋਕੀ ਰਹਿੰਦੇ ਨੇ ਉਹਨਾਂ ਦਾ ਵੀ ਤੇ ਆਪਣਾ ਕਲਚਰ ਹੈ ਨਾ।
ਜਿਵੇਂ ਆਪਾਂ ਹੁਣ ਜਾਂਦੇ ਆ ਕਸ਼ਮੀਰ ਦੇ ਇਲਾਕੇ ਵਿੱਚ।
ਉੱਥੇ ਘੋਟਕੀ ਖਾਂਦੇ ਨੇ ਨੀ?
ਹੈ।
ਕੋਟਕੀ।
ਘੋਟਕੀ ਦੇ ਜ਼ਿਲ੍ਹਾ ਹੈ ਆ, ਸ਼ਹਿਰ
ਇਹ ਘੋਟਕੀ ਦੇ ਨਾਲ ਹੀ ਆਪਣੇ।
ਕੀ ਕੀ ਖਾਂਦੇ ਨੇ?
ਹੈ ਕੋਕੀ।
ਕੋਕੀ।
ਕੋਕੀ ਨਹੀਂ, ਪੂਰੀ ਪਰਾਤ ਦੀ ਇੱਕ ਰੋਟੀ, ਪੂਰੀ ਪਰਾਤ ਦੀ ਇੱਕ ਰੋਟੀ ਉਹਨੂੰ
ਪੂਰੀ ਪਰਾਤ।
ਉਹ ਜਿਹੜੀ ਮਿੱਟੀ ਵਿੱਚ ਪਕਾਉਂਦੇ ਨੇ।
ਕਹਿੰਦੇ ਨੇ ਕੋਕੇ। ਮਿੱਟੀ ਦੇ ਵਿੱਚ, ਮਿੱਟੀ 'ਚ ਦੱਬਦੇ ਨੇ।
ਹੂੰ ਹੂੰ।
ਅੱਛਾ, ਹੋਰ ਤੁਹਾਨੂੰ ਦੱਸਾਂ ਕਿ ਉਹ ਰੋਹੀ ਦੇ ਇਲਾਕੇ ਦੇ ਵਿੱਚ ਉਸ ਰੋਟੀ ਦੀ ਖਾਸੀਅਤ ਹੈ ਕਿ ਇੱਕ ਤੇ ਉਹ 'ਚ ਤਾਕਤ ਬੜੀ ਹੁੰਦੀ। ਅੱਛਾ, ਆਹ ਹੁੰਦੀ ਆ ਜਿਵੇਂ ਘਰਾਂ 'ਚ ਆਪਾਂ ਤੇ ਆਮ ਰੋਟੀ ਪਤਲੀ ਪਕਾਉਂਦੇ ਹਾਂ ਨਾ, ਉਹ ਪੂਰੀ ਪਰਾਤ ਦੀ ਇੱਕ ਰੋਟੀ ਬਣਾਉਂਦੇ ਨੇ, ਠੀਕ ਹੈ, ਕਿ ਪੂਰੀ ਪਰਾਤ ਆਟੇ ਦੀ ਗੁੰਨ ਲਈ, ਉਹ ਪੂਰੀ ਪਰਾਤ ਦੀ ਉਹਨਾਂ ਨੇ ਇੱਕ ਰੋਟੀ ਬਣਾਉਣੀ। ਇੱਕ ਰੋਟੀ ਬਣਾ ਕੇ ਉਹਨਾਂ ਨੇ ਇੰਜ ਹੀ ਆਟਾ ਜਿਹੜਾ ਮਸਾਂ ਕਿ ਆਪਣਾ ਹੁੰਦਾ ਨਾ ਗਿੱਲਾ ਗਿੱਲਾ ਆਟਾ, ਜਿਹਨੂੰ ਰੋਟੀ ਪੇੜਾ ਕਹੀਦਾ, ਸਮਝ ਲਓ ਉਹਨਾਂ ਨੇ ਉਹ ਪੇੜਾ ਬਣਾ ਕੇ ਨਾ, ਪੇੜਾ ਵੀ ਨਹੀਂ ਬਣਾਉਣਾ, ਉਹਨਾਂ ਨੇ ਪਰਾਤ ਆਟੇ ਦੀ ਗੁੰਨ ਲਈ, ਉਹਨਾਂ ਨੇ ਵਿੱਚ ਹੀ ਪੂਰਾ ਕਰਕੇ ਨਾ ਉੱਥੇ ਹੀ ਇੰਝ ਇੰਝ ਕਰਕੇ ਥੱਪ ਕੇ ਨਾ ਪਰਾਤ ਦੇ ਨਾਲ ਪੂਰੀ ਇਹਨੇ ਕਰਕੇ ਤੇ ਉਹਨਾਂ ਨੇ ਇੰਝ ਇੰਝ ਕਰਕੇ ਪੂਰੀ ਪੂਰੀ ਚੁੱਕਣੀ, ਐਡੀ
ਹੂੰ। ਵੱਡਾ ਪੇੜਾ ਬਣਾਉਣਾ। ਹਾਂ, ਠੱਪ ਦਿੱਤਾ।
ਪਰਾਤ ਜਿੰਨਾ ਹੀ ਪੇੜਾ ਬਣਾ ਲਿਆ।
ਮੋਟੀ। ਪੇੜਾ ਨਹੀਂ ਬਣਾਉਣਾ, ਇੰਨੀ ਰੋਟੀ ਬਣਾਤੀ ਪਰਾਤ ਦੇ ਵਿੱਚ ਹੀ।
ਹੂੰ।
ਹੁਣ ਇੰਝ ਕਰਕੇ ਉਹਨਾਂ ਨੇ ਇੱਕ ਜਗ੍ਹਾ ਤੇ ਅੱਗ ਬਾਲ ਦੇਣੀ ਹੈ। ਅੱਗ ਬਾਲ ਕੇ, ਠੀਕ ਹੈ, ਚੰਗਾ ਭਾਂਬੜ ਮਚਾ ਕੇ ਨਾ ਥੱਲੇ ਤੀਕਰ ਸੇਕ ਜਾਂਦਾ। ਫਿਰ ਕੀ ਕਰਦੇ ਨੇ, ਉਹ ਸਵਾਹ ਜੀ ਸਾਈਡ ਤੇ ਕਰਦੇ ਨੇ, ਥੱਲੋਂ ਇੰਝ ਕਰਕੇ ਰੇਤ ਚੁੱਕਦੇ ਨੇ, ਰੇਤ ਇੰਨਾ ਕੁ ਟੋਇਆ ਬਣਾਉਂਦੇ ਨੇ, ਉਹ ਟੋਏ ਦੇ ਵਿੱਚ ਪੂਰੀ ਰੋਟੀ ਰੱਖ ਦਿੰਦੇ ਨੇ। ਰੱਖ ਕੇ ਉੱਤੇ ਫਿਰ ਦੁਬਾਰਾ ਰੇਤ, ਹਾਂ, ਉੱਤੇ ਫਿਰ ਦੁਬਾਰਾ ਰੇਤ ਪਾਉਂਦੇ ਨੇ।
ਗਿੱਲੀ। ਉਹਨੂੰ ਰੇਤ ਨਹੀਂ ਚਿੰਬੜਦੀ?
Let me finish, ਠੀਕ ਹੈ।
ਅੱਛਾ।
ਤੇ ਪਹਿਲੇ ਹੀ ਇੱਕ ਇਹ ਗੰਦੀ ਆਦਤ ਇਹਨਾਂ ਦੀ ਵੀ ਗੱਲ ਤੇ ਸੁਣੋ ਕਿ ਗੱਲ ਦਾ ਤੁਹਾਨੂੰ ਫੇਰ ਹੀ ਪਤਾ ਚੱਲੇਗਾ ਕਿ ਵੀ ਕੀ,
ਅੱਛਾ ਅੱਛਾ, ਫੇਰ?
ਉਹਨੂੰ ਰੇਤ ਮੈਂ ਪੁੱਛ ਲਿਆ, ਨਹੀਂ
ਓਏ ਹੋਏ, ਹਾਂ,
ਠੀਕ ਹੈ।
ਚਿੰਬੜਦੀ, ਤੇਰੇ ਕੰਨਾਂ 'ਚ ਖਾਰਸ਼ ਸ਼ੁਰੂ ਹੋ ਗਈ।
ਨਹੀਂ ਉਹ ਪੁੱਛਿਆ ਨਾ।
ਮੈਂ ਖਾਧੀ ਹੋਈ, ਬੇਬਾ ਦਫਾ ਖਾਧੀ ਹੋਈ ਹੈ,
ਅੱਛਾ।
ਹਾਂ, ਤੇ ਤਦੀ ਬੜੀ ਤਰਤੀਬ ਨਾਲ ਦੱਸਣ ਲੱਗਿਆ।
ਠੀਕ ਹੈ। ਫਿਰ ਦੁਬਾਰਾ ਉਹਨਾਂ ਨੇ ਉੱਤੇ ਉਹੀ ਰੇਤ ਪਾ ਦੇਣੀ ਹੈ, ਗਿੱਲੇ ਆਪਣਾ ਗਰਮ ਰੇਤ ਪਾਣੀ ਹੈ ਉੱਤੇ।
ਹੂੰ।
ਉਹਨਾਂ ਨੇ ਜਿਹੜੀ ਸਵਾਹ ਕੋਲਿਆਂ ਦੀ ਜਿੰਨੀ ਬਣੀ ਹੁੰਦੀ ਨਾ ਰਾਖ, ਉਹ ਚੁੱਕ ਕੇ ਉਹਦੇ ਉੱਤੇ ਰੱਖ ਦੇਣੀ ਹੈ। ਉਹਨੇ ਸੇਕ ਦੇ ਨਾਲ ਹੀ ਪੱਕਣਾ ਹੈ। ਔਰ ਜਦੋਂ ਉਹ ਪੱਕ ਜਾਂਦੀ ਰੋਟੀ, ਅੱਛਾ, ਉਹ ਉਹਨਾਂ ਨੂੰ ਹੀ ਅੰਦਾਜ਼ਾ ਹੈ ਕਿ ਕਿੰਨੇ ਟਾਈਮ 'ਚ ਇਹਨੇ ਪੱਕਣਾ ਹੈ।
ਹੂੰ।
ਔਰ ਜਦੋਂ ਪੱਕ ਜਾਂਦੇ ਨੇ, ਕੋਈ ਉਹਦਾ ਪਾਸਾ ਨਹੀਂ ਪਰਤਾਉਂਦੇ, ਕੋਈ ਗੱਲ ਨਹੀਂ, ਕੋਈ ਜਿਵੇਂ ਪਈ ਉਵੇਂ ਪਈ ਰਹਿਣੀ ਹੈ।
ਅੱਛਾ।
ਫਿਰ ਉਹਨਾਂ ਨੇ ਜਦੋਂ ਰੋਟੀ ਚੁੱਕਣੀ ਹੈ, ਚੱਕ ਕੇ ਸਿਰਫ ਉਹਨਾਂ ਨੇ ਇੰਝ ਹੀ ਦੋ ਦੋ ਤਿੰਨ ਥਪਕੀਆਂ ਇੱਧਰ ਦੇਣੀਆਂ, ਦੋ ਤਿੰਨ ਥਪਕੀਆਂ ਇੱਧਰ ਦੇਣੀਆਂ ਨੇ, ਕੱਪੜੇ ਦੇ ਨਾਲ ਫੜ ਕੇ ਇੰਝ ਰੋਟੀ ਸਾਫ਼ ਕਰਨੀ ਹੈ। ਤੂੰ ਰੋਟੀ ਖਾਏਂਗੀ, ਤੇਰੇ ਮੂੰਹ ਦੇ ਵਿੱਚ ਰੇਤ ਦੀ ਕਿਰਕ ਵੀ ਨਹੀਂ ਆਏਗੀ।
ਤੁਹਾਡੇ ਵਰਗੇ ਖਾ ਸਕਦੇ ਨੇ, ਤੁਹਾਨੂੰ ਹੀ ਪਤਾ ਚੱਲਦਾ ਕਿਹੜਾ ਕਿਹੜਾ।
ਅੱਲਾ ਦਾ ਸ਼ੁਕਰ ਹੈ, ਡੋਲੇ ਐਵੇਂ ਆਪਣਾ ਬਾਈਸੈਪ ਐਵੇਂ ਨਹੀਂ ਬਣਦੇ ਨੇ।
ਆ ਡੋਲੇ ਕਿੱਥੇ?
ਉਹ ਕਿੱਥੇ ਨੇ?
ਇਹ ਵੇਖ,
ਜਲਦੀ ਬੋਲ, ਕੱਲ ਸੁਬਹ ਪਨਵੇਲ ਨਿਕਲਣਾ ਹੈ।
ਆਹ ਵੇ, ਆਹ ਵੇ, ਆਹ ਵੇ, ਭਾਵੇਂ ਵਿੱਚੋਂ ਉੱਤੋਂ ਮੈਂ ਉੱਪਰ ਲਾਵਾਂਗਾ ਤੇ ਥੱਲੋਂ ਭਾਵੇਂ ਛੋਟਾ ਜਿਹਾ ਨਿਕਲੇ।
ਨਿਕਲੇਗਾ ਜ਼ਰੂਰ।
ਅੱਲਾ ਸ਼ੁਕਰ, ਖਾਣ ਪੀਣ ਦਾ ਆਪਾਂ ਨੂੰ ਸ਼ੌਕ ਹੈ, ਠੀਕ ਹੈ।
ਹੂੰ।
ਤੇ HarmanKhosa ਤੇ ਉਹਨਾਂ ਦੀ ਫੈਮਿਲੀ ਤੇ ਨਾਲ ਬੇਬੇ ਜੀ, ਠੀਕ ਹੈ ਜੀ, ਇਹਨਾਂ ਨੂੰ ਰਾਜਸਥਾਨ ਦਾ ਸਾਰਾ ਦੌਰਾ ਕਰਾਉਂਦੇ ਪਏ ਨੇ, ਠੀਕ ਹੈ ਜੀ, ਉੱਧਰ ਦਾ ਕਲਚਰ ਵੇਖਦੇ ਪਏ ਨੇ, ਠੀਕ ਹੈ।
ਹੂੰ। ਚਲੋ ਲਾਓ ਫਿਰ ਜ਼ਰਾ ਵੇਖੀਏ।
ਤੇ ਆਹ ਵੀਡੀਓ ਸਾਨੂੰ ਜ਼ਰਾ ਮਜ਼ੇਦਾਰ ਜਿਹੀ ਲੱਗੀ ਸੀ, ਅਸੀਂ ਕਿਹਾ ਚਲੋ ਭਰਾਵਾਂ ਨਾਲ ਵੀ ਸਾਂਝੀ ਕਰੀਏ। ਤੇ ਲੋ ਜੀ, ਤੁਹਾਨੂੰ ਦਿਖਾਉਂਦੇ ਹਾਂ ਜੈਪੁਰ ਦਾ ਕਲਚਰ, ਉੱਥੇ ਦੀ
ਜੀ। ਚੋਖੀ ਦਾਨੀ।
Chokhi Dhani, Chokhi Dhani Jaipur ਦੀ ਵਿਖਾਉਂਦੇ ਹਾਂ ਤੁਹਾਨੂੰ। ਲਓ ਫਿਰ ਚੱਕੋ ਤੇ ਵੇਖੋ।
ਇਹ ਚੌਕੀ ਦਾ ਨਹੀਂ, ਮੈਂ ਕਿਹਾ ਕਿਸੇ ਇਲਾਕੇ ਦਾ ਨਾਮ ਹੈ।
ਚਲੋ ਵੇਖੋ ਤੁਸੀਂ।
ਬੇਬੇ ਦਾ ਇੱਧਰ welcome ਹੋਣ ਲੱਗਾ ਜੀ। ਇਹ ਜਿਹੜਾ ਵਲੌਗ ਤੁਹਾਨੂੰ ਸਭ ਤੋਂ ਘੈਂਟ ਲੱਗੂਗਾ।
ਬੇਬੇ ਕਿਵੇਂ? ਹਾਂ,
ਆਏ ਹੈ। ਅੱਛਾ, ਟੋਟਲੀ ਉਹ ਕੱਚੇ ਘਰ ਤੇ ਉਹ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਨਾ,
ਮੋੜ ਲੱਗਾ ਬਈ ਇਹ ਆਓ ਚਾ।
ਇਹ ਤਾਂ ਜੇ ਵਧਾਈ ਨਹੀਂ ਕਰਦੇ ਪਏ ਹੁੰਦੇ
ਹਾਂ ਹਾਂ,
ਆ। ਬੱਲੇ ਬੇਬੇ, ਕਿਵੇਂ?
ਮੈਨੂੰ ਆ ਸੋਹਣਾ ਲੱਗਦਾ। ਓਏ ਹੋਏ ਹੋਏ,
ਤਿੰਨ ਦੋ ਪੰਜ ਘੜੇ।
ਦੇਖੋ ਜੀ, ਆਰਟ ਹੈ ਨਾ, ਹਰ ਇਲਾਕੇ ਦਾ ਆਪਣਾ ਆਰਟ ਹੈ।
ਉਹ ਥੱਲੇ ਪਰਾਤ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪਿੱਛੇ ਦੇਖ ਸਕਦੇ ਆ ਚੋਖੀ ਢਾਣੀ। ਸੋ ਰਾਜਸਥਾਨ ਦੇ ਇੱਥੇ ਜੈਪੁਰ ਦੀ ਬੜੀ ਫੇਮਸ ਜਗ੍ਹਾ ਹੈ।
ਚੋਖੀ ਢਾਣੀ।
ਇੱਥੇ ਤੁਹਾਨੂੰ ਰਾਜਸਥਾਨ ਦਾ ਪੂਰਾ ਕਲਚਰ ਦੇਖਣ ਨੂੰ ਮਿਲੂਗਾ, ਜਿਹੜੇ ਊਠ ਹੁੰਦੇ ਆ, ਹਾਥੀ ਹੁੰਦੇ, ਸਾਰਾ ਕੁਝ, ਜਿੰਨੀਆਂ ਵੀ ਐਕਟੀਵਿਟੀਆਂ ਹੁੰਦੀਆਂ ਰਾਜਸਥਾਨ ਦੇ, ਇੱਥੋਂ ਦਾ ਫੇਮਸ ਫੂਡ, ਆਲਮੋਸਟ ਸਾਰੀਆਂ ਚੀਜ਼ਾਂ ਹੀ ਇੱਥੇ ਕਵਰ ਹੋ ਜਾਂਦੀਆਂ।
ਉਹ ਨੱਕ ਚ ਉਂਗਲੀ ਫੇਰਨ ਡਿਆ ਬੱਚਾ।
ਸੋ ਮਿਊਜ਼ਿਕ ਵੀ ਸਭ ਕੁਝ ਹੀ ਆਊਗਾ ਇੱਥੇ। ਸੋ ਆਪਾਂ ਟਿਕਟਾਂ ਲੈ ਲਈਆਂ, ਹੁਣ ਆਪਾਂ ਅੰਦਰ ਚੱਲਦੇ ਆਂ ਤੇ ਤੁਹਾਨੂੰ ਅੰਦਰ ਇੱਕ
ਅੱਛਾ, ਪੂਰੀ ਵੀਡੀਓ ਦੇ ਵਿੱਚ ਨਾ ਅਸੀਂ ਆਪਣਾ ਹਰਮਨ ਦੀਆਂ ਗੱਲਾਂ ਸੁਣਦੇ ਪਏ ਹਾਂ, ਠੀਕ ਹੈ ਜੀ, ਪਿੱਛੇ ਵੇਖਦੇ ਪਏ ਹਾਂ, ਠੀਕ ਹੈ। ਤੇ ਉਹ ਮੈਂ ਤੁਹਾਨੂੰ ਦਿਖਾਨਾ ਵਾਂ ਕਿ ਆਹ ਵੇਖੋ, ਪਿੱਛੇ ਥੋੜ੍ਹੀ ਜਿਹੀ ਰਿਵਾਈਂਡ ਕਰਕੇ ਦਿਖਾਨਾ, ਠੀਕ ਹੈ ਜੀ। ਆਹ ਵੇਖੋ, ਆਹ ਨਿੱਕਾ ਮੁੰਡਾ ਜਿਹੜਾ ਨਾ ਨੱਕ 'ਚ ਉਂਗਲੀ ਮਾਰਨ ਦਿਆ ਤੇ ਇੱਕ ਦਾ ਧਿਆਨ ਸਿੱਧਾ ਉੱਧਰ ਗਿਆ, ਕਹਿੰਦੀ ਉਹ ਵੇ ਮੁੰਡਾ ਨੱਕ 'ਚ ਉਂਗਲੀ ਮਾਰਨ ਦਿਆ। ਵੀ ਤੈਨੂੰ ਕਾਰਜ ਹੋ ਰਹੀ ਹੈ, ਤੂੰ ਵੀ ਨੱਕ 'ਚ ਉਂਗਲੀ ਮਾਰ ਲੈ।
ਆ ਯਾਰ ਅਰੇ
ਵੀ ਉਹ ਬੱਚਾ ਹੈਗਾ, ਉਹਨੂੰ ਕੀ ਕੀ ਪਤਾ ਵੀਡੀਓ ਬਣਦੀ ਪਈ ਕਿ
ਮੈਂ ਉਂਝ ਆਖਿਆ, ਮੈਂ ਕਿਹਾ ਉਹਨੂੰ ਪਤਾ ਨਹੀਂ ਚੱਲਦਾ ਪਿਆ ਵੀਡੀਓ ਬਣਨ ਦੇ।
ਤੈਨੂੰ ਤਾਂ ਪਤਾ ਚੱਲ ਗਿਆ ਸੀ ਨਾ।
ਹਾਂਜੀ।
ਅੱਲਾ ਮਾਫ ਕਰੇ। ਵੇਖੋ ਜਨਾਨੀਆਂ ਧਿਆਨ ਕਿੱਥੇ ਕਿੱਥੇ ਜਾਂਦਾ ਹੈ।
ਇੱਕ ਇੱਕ ਚੀਜ਼ ਨੋਟ ਕਰ।
ਤੁਹਾਨੂੰ ਅੰਦਰ ਘੁਮਾਉਣੇ ਆ, ਫਿਰ ਨਾਲੇ ਦੱਸਦੇ ਕਿੰਨੀ ਟਿਕਟ ਲੱਗੀ ਆ, ਕੀ ਕੁਛ ਅੰਦਰ ਹੈਗਾ, ਕੀ ਕੁਛ ਖਾ ਪੀ ਸਕਦੇ ਆ, ਕਿਹੜੀ ਚੀਜ਼ ਕਿੰਨੇ ਦੀ ਆ ਤੇ ਕਿਹੜੀ ਕਿੰਨੇ ਦੀ ਆ।
ਹੂੰ ਬੱਚਿਆਂ ਦੀ ਟਿਕਟ ਕਿੰਨੇ ਲੱਗਦੀ ਹੈ, ਸਾਰਾ ਕੁਝ ਦੱਸ ਦੇ।
ਚੱਲੀਏ ਬੇਬੇ। ਆਪਾਂ ਸਾਡੇ ਪਿੰਡ ਗਏ, ਉੱਥੇ ਪੰਜਾਬ ਦਾ ਸਾਰਾ ਦਿਖਾਉਂਦੇ ਆ।
ਉਧਰ ਫਿਰ ਧਿਆਨ ਉਧਰ ਗਿਆ।
ਇੱਥੇ ਜਿਵੇਂ ਚੋਖੀ ਢਾਣੀ, ਇੱਥੇ ਰਾਜਸਥਾਨ ਦੀਆਂ ਸਾਰੀਆਂ ਚੀਜ਼ਾਂ ਦਿਖਾਉਣੀਆਂ। ਚਲੋ ਆਪਾਂ ਚੱਲਦੇ ਹਾਂ ਅੰਦਰ ਬੇਬੇ, ਚੱਲੀਏ।
ਹਾਏ ਹਾਏ।
ਹਾਂ
ਇਹ ਜਿਹੜਾ ਵਲੌਗ ਤੁਹਾਨੂੰ ਸਭ ਤੋਂ ਘੈਂਟ ਲੱਗੂਗਾ ਬਾਕੀਆਂ ਚੀਜ਼ਾਂ ਨਾਲੋਂ, ਜਿਹੜਾ ਜਿੰਨੇ ਵੀ ਆਪਾਂ ਫੋਰਟ ਘੁੰਮੇ ਆ ਉਹਨਾਂ ਸਾਰਿਆਂ ਨਾਲੋਂ ਘੈਂਟ ਲੱਗੂਗਾ, ਕਿਉਂਕਿ ਇੱਥੇ ਆਲਮੋਸਟ ਸਾਰੀਆਂ ਚੀਜ਼ਾਂ ਕਵਰ ਹੋ ਜਾਣੀਆਂ ਇੱਥੇ।
ਹਾਂ,
ਅੱਛਾ, ਟੋਟਲੀ ਕੱਚਾ ਹੈ ਨਾ, ਕੱਚਾ ਆਰਟ, ਇਹ ਬੇਸਿਕਲੀ ਆਰਟ ਹੈ।
ਇਧਰੋਂ ਆਪਣੀ ਐਂਟਰੀ ਹੈਗੀ।
ਆਪਣਾ ਕਲਚਰ ਸੰਭਾਲ ਕੇ ਰੱਖਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ।
ਇਹ ਤੁਹਾਨੂੰ ਦੱਸ ਦਈਏ, ਸ਼ਾਮ ਨੂੰ 5 ਵਜੇ ਖੁੱਲਦਾ ਜੀ।
ਅੱਛਾ, ਸ਼ਾਮ ਨੂੰ 5 ਵਜੇ ਖੁੱਲ੍ਹਦਾ।
ਇਹ ਜ਼ਰੂਰੀ ਗੱਲ ਵਾ, ਕਿਉਂ ਕਈ ਵਿਚਾਰੇ ਸਵੇਰੇ ਆ ਕੇ ਬਹਿ ਜਾਣ।
ਓਏ ਐਂ ਗੱਲ ਸੁਬਹ ਆਉਣ ਲੱਗੇ।
ਅੱਛਾ, ਉਹ ਨਾਲ ਉਹਨਾਂ ਦੀਵੇ ਵੀ ਉਹ ਲਾਏ ਹੋਏ, ਲਾਲਟੈਨ ਵੀ ਰੱਖੇ ਹੋਏ ਆ, ਹਨਾ?
ਲਓ ਜੀ, ਆਪਾਂ ਐਂਟਰੀ ਕਰ ਚੁੱਕੇ ਆ ਤੇ ਉਧਰੋਂ welcome ਕਰਨਗੇ। Welcome ਕਿਵੇਂ ਕਰਨਗੇ? ਟਿੱਕੇ ਦੇ ਨਾਲ,
ਹਾਂ,
ਵਾਹ ਜੀ ਵਾਹ।
ਇਹ ਤਾਂ ਜੇ ਬਤਾਈ ਨਹੀਂ ਕਰਦੇ ਪਏ ਹੁੰਦੇ।
ਟਿੱਕੇ ਨਾਲ ਦੇ ਨਾਲ। ਬੇਬੇ ਦਾ ਇੱਧਰ welcome ਹੋਣ ਲੱਗਾ ਜੀ, welcome
ਹਾਂ, thank you.
ਅੱਛਾ, ਉਹ ਆਪਣੇ ਕਲਚਰ ਮੁਤਾਬਕ ਕਹਿੰਦੇ ਪਏ ਨੇ ਰਾਮ ਰਾਮ।
Welcome welcome, ਆਈਏ ਆਈਏ ਮੈਮ। ਹਾਂ।
ਹੈ।
ਇੱਥੇ ਤਾਂ ਚੱਲ ਮਨ ਖੁਸ਼ ਹੋਊਗਾ ਨਾ। ਹਾਂ।
ਲਓ ਜੀ, ਇੱਥੇ ਆ ਗਿਆ ਟਿਕਟ ਕਾਊਂਟਰ, ਜਿੱਥੋਂ ਸਾਰੀਆਂ ਟਿਕਟਾਂ ਮਿਲਦੀਆਂ।
ਹੂੰ
ਲਓ ਜੀ, ਟਿਕਟ ਆਪਾਂ ਲੈ ਲਈ ਆ। ਟੋਟਲ ਆਪਣੇ ਲੱਗੇ 6800। ਜਿਹੜੇ ਅਡਲਟ ਨੇ ਉਹਨਾਂ ਦੀ ਲੱਗਦੀ ਟਿਕਟ 1100 ਰੁਪਏ ਤੇ ਇੱਕ ਉੱਥੇ ਟਿਕਟ ਹੋਰ ਆ 1350 ਵਾਲੀ। ਉੱਥੇ ਜਿਵੇਂ ਜਿੱਥੇ ਆਪਾਂ ਬਹਿ ਕੇ ਡਿਨਰ ਕਰਨਾ ਆ, ਉੱਥੇ ਏਸੀ ਹਾਲ ਹੁੰਦਾ। ਜਿਹੜਾ 1100 ਵਾਲਾ, ਉੱਥੇ ਟ੍ਰੈਡੀਸ਼ਨਲ ਟਾਈਪ ਪੁਰਾਣੇ ਰਿਵਾਜ। ਸੋ ਆਪਾਂ 1100 ਵਾਲੀ ਟਿਕਟ ਲਈ ਆ।
ਹੂੰ
ਆਪਣੇ ਟੋਟਲ 6800 ਲੱਗੇ। ਜਿਹੜੇ ਬੱਚੇ ਆ, ਬੱਚਿਆਂ ਦੀ ਇੱਥੇ ਟਿਕਟ ਲੱਗਦੀ ਹੈ 650, 650।
ਹੂੰ ਹੂੰ
ਤਾਂ ਆਪਣੇ ਟੋਟਲ 6800 ਲੱਗਿਆ। ਚੱਲੀਏ ਫਿਰ।
ਚਲੋ ਬਈ ਚਲੋ।
ਇੱਥੇ ਆਪਾਂ ਟਿਕਟ ਚੈੱਕ ਕਰਾਉਣੀ। ਓਕੇ, welcome ਜੀ, welcome welcome. Sat Sri ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ, ਇੱਥੇ ਬਹੁਤ ਚੀਜ਼ਾਂ ਵਾ, ਆਪਾਂ ਵਿਖਾਵਾਂਗੇ ਕੱਲੀ ਕੱਲੀ ਤੁਹਾਨੂੰ।
ਹਾਂ, ਸਾਰਾ ਇਹ 10 ਕਿੱਲਿਆਂ 'ਚ ਬਣਿਆ ਹੋਇਆ ਜਿਹੜਾ ਥਾਂ,
ਹੂੰ
ਓਏ ਹੋ ਹੋ, ਦਸਾਂ ਕਿੱਲਿਆਂ।
ਤਾਂ ਆਪਾਂ ਸਾਰਾ ਘੁਮਾਵਾਂਗੇ ਤੁਹਾਨੂੰ। ਚੌਕੀ ਡਾਂਗ
ਚੌਕੀ ਢਾਣੀ ਸੰਗਨੇ ਸੀ ਚੌਕੀ ਢਾਣੀ।
ਚੌਕੀ ਢਾਣੀ।
ਉਹਨਾਂ ਟਾਈਮ ਆਪਾਂ ਉਹ ਮੰਜਿਆਂ ਤੇ ਬਹਿ ਜਾਈਏ।
ਅੱਛਾ, ਫਸਟ ਏਡ ਵੀ ਬਣਾਇਆ ਹੈ ਵਿੱਚ ਉਹਨਾਂ ਨੇ।
ਇੱਥੇ ਜੇ ਕਿਸੇ ਦਾ ਫੋਨ ਡਾਊਨ ਹੋਵੇ, ਚਾਰਜ ਕਰ ਸਕਦਾ ਵਾ। ਹੂੰ
ਹੂੰ।
ਉਧਰ ਕੀ ਬਣੀ ਜਾਂਦਾ ਪਤੀਲੇ ਅੱਜ?
ਜੀ, ਚੋਖੀ ਢਾਣੀ ਦੇ ਅੰਦਰ ਆ ਚੁੱਕੇ। ਬੇਬੇ, ਕਿੱਥੇ ਆ ਗਏ ਆ?
ਚੋਖੀ ਢਾਣੀ ਦੇ ਅੰਦਰ ਆ ਗਏ ਆ।
ਅੱਛਾ, ਜਿਹੜਾ ਪੁਰਾਣੀਆਂ ਮਾਈਆਂ ਕਹਿੰਦੇ ਚੋਖੀ ਢਾਣੀ ਹੈ ਨਾ।
ਹੁਣ ਵੇਖੋ ਤੇ ਨਜ਼ਾਰੇ ਲਓ।
ਸੋ ਲਓ ਵੀ, ਸਭ ਤੋਂ ਪਹਿਲਾਂ ਆਪਾਂ ਉਹ ਉਧਰ ਲੱਗੀ ਰਬੜੀ। ਇੱਥੇ ਸਾਰਾ ਤੁਹਾਨੂੰ ਪੁਰਾਣਾ ਰਾਜਸਥਾਨ ਦਾ ਰੀਤ ਰਿਵਾਜ ਦੇਖਣ ਨੂੰ ਮਿਲੂਗਾ। ਸਭ ਤੋਂ ਪਹਿਲਾਂ ਰਬੜੀ ਖਾਵਾਂਗੇ, ਜਿਹੜੀ ਕੰਪਲੀਮੈਂਟਰੀ ਹੈ, ਫ੍ਰੀ ਆ, ਫਿਰ ਵੀ 1100 ਰੁਪਏ ਦਿੱਤੇ।
ਹੂੰ ਹੂੰ
ਰਬੜੀ।
ਹੌਟ ਰਬੜੀ।
ਇਹ
ਇਹ ਆਓ ਚਾ
ਫੜੋ ਜੀ।
ਲੈ ਬੇਬੇ, ਚੱਕੋ।
ਗਰਮਾ ਗਰਮਾ।
ਗੁੱਡ ਗੁੱਡ ਵਨ। ਪੀ ਕੇ ਤੁਸੀਂ ਕਿਵੇਂ
ਬੇਬੇ ਦਾ ਪੀ ਕੇ ਨਾ।
ਟੱਕੀ ਆ, ਬਾਜਰੇ ਦੀ ਹੈ।
ਅੱਛਾ, ਆਪਣੇ ਹੋਰ ਰਬੜੀ ਹੁੰਦੀ ਹੈ ਨਾ,
ਚਲੋ ਕੋਈ ਨਹੀਂ, ਬੇਬੇ ਨੂੰ ਥੋੜੀ ਸਵਾਦ ਨਹੀਂ ਲੱਗੀ।
ਸਾਡੀ ਤੁਕ ਮਲੰਗਾ ਦੀ ਦੁੱਧ ਦੀ ਬਣਾਈ ਹੁੰਦੀ ਹੈ, ਖੋਏ ਦੀ ਬਣਾਈ
ਉਹਨਾਂ ਦੀ ਰਬੜੀ ਹੋਰ।
ਵਧੀਆ ਬਾਜਰੇ ਦੀ।
ਹੁੰਦੀ ਹੈ।
ਠੀਕ ਹੈ, ਓਕੇ।
ਹਾਂ, ਜਦੋਂ ਲੱਸੀ ਗਰਮ ਨਹੀਂ ਕੀਤੀ ਹੁੰਦੀ, ਉਵੇਂ ਹੀ ਆ ਟੇਸਟ।
ਲੱਸੀ ਗਰਮ,
ਅੱਛਾ, ਲਓ ਵੀ, ਸਭ ਤੋਂ ਪਹਿਲਾਂ ਆਪਾਂ
ਲੱਸੀ ਗਰਮ।
ਜਿਵੇਂ ਆਪਾਂ ਸਾਡੇ ਪਿੰਡ ਗਏ, ਉੱਥੇ ਅੰਦਰ ਜਿੰਨੀਆਂ ਚੀਜ਼ਾਂ ਸੀ ਸਾਰੀਆਂ ਖਾਣ ਪੀਣ ਵਾਲੀਆਂ ਫ੍ਰੀ ਸੀ, ਪਰ ਇੱਥੇ ਥੋੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਫ੍ਰੀ ਨੇ, ਬਾਕੀ ਦੇ ਚਾਰਜਸ ਲੱਗਦੇ।
ਉਹ ਗਾਂਹ ਜਾ ਕੇ ਵਿਖਾਉਂਦੇ ਤੁਹਾਨੂੰ। ਮਾਸੀ ਉਹਨਾਂ ਨੇ ਵੀ ਚੱਕ ਲਏ, ਪੀ ਕੇ ਵੇਖੋ।
ਲੂਣ ਵਾਲੀ ਰਬੜੀ ਹੈ।
ਲਓ ਜੀ ਬੇਬੇ, ਮੰਜੇ ਤੇ ਬੈਠਣਾ।
ਮੈਂ ਮੰਜੇ ਤੇ ਸਵੇਰ ਦੀ ਬੈਠੀ ਜਦੋਂ ਦੀ ਆਈ, ਮੈਂ ਨਜ਼ਾਰੇ ਬਹੁਤ ਮੰਜੇ ਤੇ ਲਏ ਆ।
ਲਓ ਜੀ, ਹੁਣ ਆਪਾਂ ਚੱਲਦੇ ਇਸ ਸਾਈਡ। ਆ ਪਹਿਲਾਂ ਕਾਹਦੀ ਦੁਕਾਨ ਆ? ਚਾਏ ਪਕੌੜੇ। ਇੱਧਰ ਦਿਖਾ।
ਹਾਂ।
ਲਓ ਜੀ, ਇੱਧਰ ਹੈਗੇ ਆ ਪੌਪਕੌਰਨ ਤੇ ਉਧਰ ਛੱਲੀ।
ਉਹ ਭੱਠੀ ਦੇ ਦਾਣੇ ਆ।
ਪੌਪਕੌਰਨ ਹੈਗੇ 15 ਦੇ ਤੇ ਛੱਲੀ ਹੈਗੀ 30 ਰੁਪਏ ਦੀ।
ਅੱਛਾ, ਫੋਰਨਰ ਵੀ ਆਏ ਹੋਏ ਨੇ, ਵੇਖ ਓਏ।
ਬੁੱਟਾ ਬੇਬੇ, ਬੁੱਟਾ। ਆਂਟੀ ਜੀ, ਬੁੱਟਾ। ਹਾਂ।
ਹਾਂ, ਉਧਰ ਸਾਹਮਣੇ ਹੈਗਾ
ਇੱਥੇ ਉਹ ਕਈ ਇਲਾਕਿਆਂ 'ਚ ਛੱਲੀ ਨੂੰ ਭੁੱਟਾ ਵੀ ਕਹਿੰਦੇ ਨੇ।
ਬੂਟਾ।
ਉਹ ਫ੍ਰੀ ਆ।
ਇਹ ਫ੍ਰੀ ਆ ਜਮਾ।
ਓਕੇ। ਲਓ ਵੀ ਇੱਥੇ 20 ਰੁਪਏ ਦੇ ਪਕੌੜੇ ਆ।
ਲਓ ਜੀ, 10 ਕੇ 4 ਹੈ। ਗੋਲ ਗੱਪੇ ਇੱਥੇ, ਗੋਲ ਗੱਪੇ ਖਾ ਕੇ, ਗੋਲ ਗੱਪੇ ਖਾਣ ਦੇ ਸਾਰੇ ਸ਼ੌਕੀਨ ਨੇ।
10 ਦੇ 4, ਸਾਡੇ ਕੋਲ 250 ਰੁਪਏ ਦਰਜਨ ਹੈ, 20 ਦਾ ਇੱਕ।
ਭਈਆ ਵੀ ਲਾ ਦੇਣਾ। ਲੈ ਪਾ।
ਇੱਧਰ ਖੜ ਲਓ, ਖੜ।
ਇੱਧਰ ਨੂੰ ਕਰ।
ਲਓ ਜੀ, ਬੇਬੇ ਵੀ ਗੋਲਗੱਪਾ।
ਫੇਵਰਟ ਗੋਲ ਗੱਪਾ।
ਗੋਲਗੱਪਾ।
ਠੀਕ ਆ।
ਠੀਕ ਹੀ ਹੈ।
ਅੱਛਾ, ਗੋਲ ਗੱਪਾ ਇੱਕ ਐਸੀ ਸ਼ੈ ਵੇ।
ਮੀਆਂ।
ਆਂਟੀ ਜੀ।
ਹੈਂ, ਥੁੱਕ ਵੀ ਮੂੰਹ ਚੋਂ ਬਾਹਰ ਆ ਗਿਆ ਮੇਰੇ।
ਮੂੰਹ 'ਚ ਪਾਣੀ ਆ ਗਿਆ ਨਾ।
ਫੇਵਰੇਟ। ਅੱਛਾ, ਇੱਕ ਵਾਹਦ ਸ਼ੈ, ਇੱਕ ਇੰਬਲੀ ਤੇ ਇੱਕ ਗੋਲ ਗੱਪਾ।
ਹਾਂ।
ਅੱਛਾ, ਇਹਨੂੰ ਵੇਖੋ ਤੇ ਮੂੰਹ 'ਚ ਪਾਣੀ ਆ। ਮੇਰਾ ਤਾਂ ਥੁੱਕ ਬਾਹਰ ਆਇਆ ਸੀ, ਤਾਂ ਕਰਕੇ ਮੈਂ ਕਿਹਾ ਚਲੋ ਨਾਲੇ ਗੱਲ ਵੀ ਕਰ ਲਵਾਂ, ਨਾਲੇ ਇਸੇ ਬਹਾਨੇ ਸਾਫ਼ ਵੀ ਕਰ ਲਾਂਗਾ।
ਗੰਦਾ।
ਬਹੁਤ ਜ਼ਿਆਦਾ।
ਮੇਰੇ ਥੁੱਕ ਤੋਂ ਵੀ ਇਹਨੂੰ ਅਲਰਜੀ ਹੋਈ ਹੈ। ਉੱਥੇ ਬੱਚੇ ਦੇ ਚੂਹੇ ਕੱਢਦੇ ਵੇਖ ਕੇ ਏਡੀ ਖੁਸ਼ ਹੋ ਰਹੀ ਸੀ, ਉਹ ਇਹ ਚੂਹਾ ਕੱਢਣ ਦੇ, ਉਹ ਵੇਖੋ ਚੂਹੇ ਕੱਢਣ ਦੇ।
ਚੂਹੇ ਨਹੀਂ ਮੈਂ ਬੋਲਿਆ, ਮੈਂ ਕਿਹਾ ਨੱਕ 'ਚ ਉਂਗਲੀ
ਹਾਂ,
ਨੱਕ 'ਚ ਉਂਗਲੀ ਮਾਰਨ ਦਿਆ।
ਫੇਰਨ ਦਿਆ। ਚੂਹੇ ਤੁਸੀਂ ਕੱਢ ਦਿਓ ਤਦੀ ਤੁਹਾਨੂੰ ਪਤਾ।
ਹਾਂ, ਕਹਿੰਦੇ ਆ
ਨਹੀਂ, ਨੱਕ ਦੇ ਵਿੱਚੋਂ ਸ਼ੇਰ ਨਿਕਲਦਾ।
ਨੱਕ ਦੇ ਵਿੱਚ ਚੂਹਾ। ਅਫਜ਼ਾਨ ਵੀਰੇ ਨੇ ਕੱਢੀ ਤੇ ਕੁੜੀ ਜ਼ਿੰਦਾ ਹੀ ਨਿਕਲ ਆਇਆ। ਇਹ ਕੁੜੀ ਜ਼ਿੰਦਾ ਚੂਹਾ ਹੀ ਨਿਕਲ ਆਇਆ।
ਕੱਢ ਕੇ ਕਹਿੰਦਾ ਵੇ ਕਿੱਡਾ ਲੰਮਾ ਹੈ।
ਵਾਹ, ਗੰਦ।
ਇਹ ਗੰਦੇ ਹੋ ਯਾਰ ਤੁਸੀਂ ਬਹੁਤ ਜ਼ਿਆਦਾ।
ਤੁਸੀਂ ਕਿਹਾ ਸੀ ਨਾ ਇੱਕ ਵਾਰੀ, ਇੱਕ ਵਾਰੀ।
ਪੂੰਛਲ ਵਾਲਾ
ਅੱਛਾ, ਮੇਰੀ ਬੁੱਢੀ ਸਾਹਮਣੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਬੜੀ ਸੈਂਸਿਟਿਵ ਹੈ।
ਕੀ ਮਤਲਬ?
ਉਹਨੇ ਇਹੋ ਜਿਹੇ
ਸੈਂਸਿਟਿਵ ਹੈ, ਇਹਨੂੰ ਪਤਾ ਨਹੀਂ ਸੈਂਸਿਟਿਵ।
ਨਹੀਂ, ਜੇ ਗੁਰੂ ਦੇ ਬਾਂਹ ਨੂੰ ਚੂਹਾ ਲਾ ਦੀ ਤੇ ਸਾਰੀ ਦਿਹਾੜੀ ਲਾਉਂਦੀ ਨਹੀਂ ਹੈ।
ਓਏ ਹੋਏ, ਗੰਦੀ ਉਹਨੇ ਬਾਂਹ ਇੱਕੋ।
ਹੈਂ, ਉਹ ਬਾਂਹ ਹੀ ਸਾਰੀ ਦਿਹਾੜੀ ਇੰਜ ਕਰਕੇ ਫਿਰਦੀ ਰਹਿੰਦੀ, ਮੈਂ ਲਾਉਣਾ ਨਹੀਂ, ਜਿਹਨੇ ਲਾਇਆ ਆਪ ਹੀ ਲਾਏਗਾ। ਹੈਂ,
ਠੀਕ ਦਾ ਮਤਲਬ ਇਹੀ ਹੁੰਦਾ ਬਸ, ਨੋਰਮਲ ਹੀ ਹੈ, ਐਡਾ ਕਰਾਰੇ ਨਹੀਂ ਹੈ।
ਉਹ ਬੇਸਿਕਲੀ ਨਾ ਮੈਂ ਤਾਂ ਦੱਸਾਂ ਨਾ, ਮੈਂ ਤੁਹਾਨੂੰ ਦੱਸਾਂ, ਵੀਡੀਓ ਫਿਰ ਰੋਕਣੀ ਪੈ ਜਾਂਦੀ ਹੈ। ਬੇਸਿਕਲੀ ਗੱਲ ਇਹ ਵੀ ਪੰਜਾਬੀ ਲੋਕ ਜਿਹੜੇ ਨੇ ਨਾ, ਚਟਪਟਾ ਖਾਣਾ ਜ਼ਿਆਦਾ ਪਸੰਦ ਕਰਦੇ ਨੇ।
ਉਹ ਚਟਪਟਾ ਖਾਣਾ ਕਿ ਇਸ ਕਰਕੇ ਉਹਨਾਂ ਨੂੰ ਨਾ ਕਿਤੇ ਹੋਰ ਜਾ ਕੇ
ਕਿਤੇ ਨਾਰਮਲ ਜਿਹਾ ਲੱਭੇ ਨਾ, ਉਹ ਕਹਿੰਦੇ ਨੇ ਬਸ ਠੀਕ ਹੈ।
ਬਸ ਠੀਕ ਹੀ ਆ।
ਕਿਉਂ ਅਸੀਂ ਖਾਂਦੇ ਹਾਂ ਤੁਰਸ਼, ਠੀਕ ਹੈ, ਖੱਟਾ ਮਿੱਠਾ, ਠੀਕ
ਤੁਰਸ਼ ਖੱਟਾ ਮਿੱਠਾ।
ਹੂੰ।
ਹੈ, ਕਿ ਜਾਂ ਪਤਾ ਵੀ ਚੱਲੇ, ਡਕਾਰ ਵੀ ਆਵੇ ਤੇ ਆਹ ਨਾਲੀ ਸੜੇ ਪੂਰੀ, ਪਤਾ ਚੱਲੇ ਕੋਈ ਸ਼ੈ ਖਾਧੀ ਹੈ।
ਨਹੀਂ, ਅਸੀਂ ਕਦੀ ਇੰਨੀ ਚੀਜ਼ ਨਹੀਂ ਖਾਧੀ ਕਿ ਸਾਡੀ ਨਾਲੀ ਤੀਕਰ ਸੜੇ।
ਹਾਂ, ਨਾਲੀ ਸੜੇ।
ਫਜ਼ਾਨ ਸਾਹਿਬ ਖਾਂਦੇ ਨੇ, ਫਿਰ ਖਾ ਕੇ ਕਹਿੰਦੇ ਨੇ ਓਵਰ ਖਾ ਲਿਆ ਮੈਂ ਬਹੁਤਾ।
ਹਾਂ, ਓਵਰ ਖਾ ਲਿਆ ਫਿਰ ਮੈਨੂੰ ਹੈ।
ਅੱਛਾ, ਉੱਥੇ ਇਹ ਵੀ ਕਿ ਮਹਿੰਗਾਈ ਨਹੀਂ ਹੈਗੀ ਹੈ।
ਲਓ ਜੀ, ਹੁਣ ਆਪਾਂ
ਹਾਂ।
10 ਦੇ 4।
ਚੱਲਦੇ ਇੱਧਰ।
ਇੱਧਰ ਵੇਖਦੇ ਕੀ ਕੁਝ ਹੈਗਾ
ਉਹ 25 ਦਰਜਨ
ਹੂੰ
ਪਹਿਲਾਂ ਪਹਿਲਾਂ ਇੱਧਰ ਗੋਲ ਗੱਪੇ ਖਾ ਲਏ।
ਹੈ।
ਤੇ ਸਾਡੇ ਕੋਲ 250 ਦੀ, 300 ਦੀ।
ਗੋਲ ਗੱਪੇ ਤਾਂ ਖਾਂਦੇ ਆ, ਰਾਬੜੀ ਵੀ ਪੀ ਲਈ ਆ।
ਤੇ ਆਪਣਾ ਹਿਸਾਬ
ਹੂੰ
ਹੁਣ ਗਾਂਹ ਨਜ਼ਾਰਾ ਲਓ ਕੀ ਬਣਦਾ।
ਉਹੀ ਹੋ ਗਿਆ ਨਾ, 30 ਰੁਪਏ ਦੇ ਚਾਰ, 30 35 ਰੁਪਏ ਦੇ ਚਾਰ ਹੋ ਗਏ ਆਪਣੇ ਹਿਸਾਬ ਦੇ, ਉੱਥੇ ਉਹਨਾਂ ਦੇ ਹਿਸਾਬ ਦੇ।
ਜਾ ਏ
ਵਾਹ।
ਹਾਂ, ਹੋਰ
20 ਰੁਪਏ ਦਾ ਤੇ ਇੱਕ ਗੋਲ ਗੱਪਾ ਪੈਂਦਾ ਹੈ।
ਮੈਂ ਤੇ ਗਿਆ ਇੱਧਰ, ਚੱਲਦੇ ਅੱਗੇ।
ਤੇਰੇ ਤੀਹਾਂ ਦੇ ਚਾਰ ਕਿਵੇਂ ਹੋ ਗਏ?
ਲਓ ਵੀ ਇੱਥੇ ਗੇਟ ਤੇ ਬਾਹਰ ਨਹੀਂ।
ਹਾਂ, ਨਹੀਂ ਵੱਜੇ ਬੈਂਟੇ।
ਲਓ ਜੀ, ਕੋਸਾ ਕੋਸਾ।
ਆਪ ਹੋਏ ਅੱਗੇ।
ਏ ਏ ਏ ਏ ਏ।
ਅੱਜ ਸਾਡੀ ਜਵਾਕ ਖੇਡਣ ਲੱਗੇ ਹੋਏ ਨੇ।
ਤਿੰਨ।
ਕੌਣ ਸੀ ਲਗਾਇਆ?
ਨਹੀਂ।
ਨਹੀਂ, ਆ ਬੱਲੇ, ਲਾਤੀ ਲਾਤੀ।
ਆ ਲਾਤੀ ਆ।
बीच वाली।
ਬੀਚ ਵਾਲੀ।
ਲਓ ਜੀ, ਇੱਧਰ ਛੱਲੀ ਹੈ, ਇਹ ਫ੍ਰੀ ਕੀ ਨਹੀਂ ਹੈ।
ਇਹ ਫ੍ਰੀ ਕੀ ਨਹੀਂ ਹੈ।
ਛੱਲੀ ਰੱਖੀ, ਕੱਲੀ ਕੱਲੀ ਹੈ। ਇੱਥੇ ਪਤਾ ਨੀ ਕਿੱਧਰ ਹੈ।
ਇਹ ਤਾਂ ਬਹੁਤ ਚਿਰ ਤੋਂ ਸਾਡਾ ਮਨ ਬੰਦ ਨਹੀਂ ਪਈ ਜਾਂਦਾ। ਇਹ ਤਾਂ ਐਂ ਜਿਵੇਂ ਨਿੰਮ ਵਾਲਦੇ ਹੁੰਦੇ ਆ।
ਆ ਆ ਵੀ ਬੈਠਣ ਲਈ ਬਣਾਇਆ ਇੱਧਰ ਇੱਧਰ।
ਕਿਰਚ ਕਰੀ ਆ ਉਦੋਂ ਜਦੋਂ।
ਅੱਛਾ, ਇੱਧਰ ਖਾਣ ਨੂੰ ਆ।
ਰੈਸਟ ਏਰੀਆ ਹੈ ਨਾ।
ਡਿਨਰ ਆਪਾਂ ਇੱਥੇ ਕਰਨਾ ਜੀ। ਇੱਧਰ ਆ ਗਿਆ ਰੈਸਟ ਕਰਨ ਨੂੰ।
ਅੱਛਾ, ਜਿਵੇਂ ਸ਼ਾਮ ਸ਼ਾਮ ਹੁੰਦੀ ਪਈ ਨਾ, ਉਵੇਂ ਲਾਲਟੈਨ ਸਾਰੇ ਚਲਾਤੇ ਉਹਨਾਂ ਨੇ, ਹਨਾ?
ਹਮ ਬੈਠਣ ਨੂੰ ਸਾਰਾ ਕੁਝ।
ਅੱਗ ਵੀ ਬਾਲੀ ਹੋਈ ਜਿਵੇਂ ਆਪਾਂ ਲੋਹੜੀ ਸੇਕਦੇ ਆ ਵੀ ਰਾਤ ਨੂੰ ਠੰਡ ਨਾ ਲੱਗੇ।
ਹਾਂ,
ਨਹੀਂ, ਇਹਨਾਂ 'ਚ ਦੀਵੇ ਹੈਗੇ ਕਿ ਬਲਬ ਲਾਏ ਹੋਏ ਨੇ?
ਉਧਰ ਮਹਿੰਦੀ, ਇੱਧਰ ਆਓ।
ਮੰਮੀ ਕਹਿੰਦੇ ਮਹਿੰਦੀ ਲਵਾਉਣੀ ਆ,
ਇਹ ਕੀ ਕਰਨ ਦੇ?
ਮਹਿੰਦੀ ਲਾ ਰਹੇ, ਮਹਿੰਦੀ।
ਇੱਥੇ ਲਵਾਉਂਦੇ ਆ।
ਮਹਿੰਦੀ
ਇਹ ਫ੍ਰੀ ਆ, ਇਹਦਾ ਕੋਈ ਪੈਸੇ ਨਹੀਂ।
ਲਵਾਉਣੀ ਆ ਕਿ ਨਹੀਂ? ਓਏ ਅੰਦਰ ਇੱਧਰ ਪਹਿਲਾਂ ਇੱਧਰ ਵੇਖਦੇ, ਇੱਧਰ ਕੀ ਹੈ।
ਐ ਉਹ ਲਵਾ ਰਹੀ ਮਹਿੰਦੀ।
ਉਹ ਪੁਤਲੀ ਪੁਤਲੀ ਡਾਂਸ,
ਬੇਬੇ ਕਿਵੇਂ
ਕੱਟ ਪੁੱਤਰ ਦੀਆਂ ਨਾਲ
ਕੱਟ ਪੁਤਲੀਆਂ।
ਹਰਮਨ ਕਿਵੇਂ ਕਰਦੀ ਆ, ਦੱਸਿਓ ਕਰਕੇ, ਤਾਣ ਕਰਕੇ। ਹਰਮਨ ਕਿਵੇਂ ਤਾਂ? ਓਏ, ਕਿੱਧਰ ਗਈ ਚਲੀ? ਹਰਮਨ ਕਿਵੇਂ?
ਅੱਗੇ ਆ ਜਿਹੜੀਆਂ
ਨਹੀਂ, ਉਹ ਕਿਵੇਂ ਹੈ ਹਰਮਨ?
ਆ ਗਈ, ਆ ਗਈ।
ਅੱਗੇ ਬੁੱਢੀ ਸਿੰਘ ਬੰਦਾ ਆ ਗਿਆ।
ਦਿਲ ਨਾ ਦੀ ਆ।
ਹਾਂ, ਹਰਮਨ।
ਫਿਰ ਕੁੜੀ ਆਈ ਹੈਗੀ। ਉਹ ਹੋਰ ਆ ਗਈ। ਉਹ ਤੂਤੀਆਂ ਵਾਲਾ ਆ ਗਿਆ, ਤੂਤੀਆਂ ਵਾਲਾ।
ਇਹਨੂੰ ਬੀਨ ਉਹ ਸੱਪ ਵਾਲਾ ਆ ਗਿਆ ਮਦਾਰੀ।
ਨਹੀਂ, ਉਹ ਬੀਨ ਵਜਾਉਂਦੇ।
ਉਹ ਸੱਪ ਹੀ ਫੜਦਾ ਨਾ।
ਉਹ ਇਹ ਉੱਤੇ ਬੰਦਾ ਹੁੰਦਾ, ਉਹ ਮਤਲਬ ਕਿ ਆ ਉਂਗਲੀਆਂ ਦੇ ਨਾਲ ਕਰਕੇ ਉਹ ਸੱਪ ਵੀ ਸੁੱਟਦਾ ਈ।
ਉਹ ਉਹਦੇ ਹੱਥ ਨਜ਼ਰ ਆ ਰਹੇ ਨੇ ਉੱਤੋਂ, ਉਹ ਥੋੜਾ ਸੱਪ ਸੁੱਟਿਆ ਈ। ਉਹ ਸੱਪ ਵੀ ਆ ਗਏ।
ਇੰਟਰਸਟਿੰਗ ਚੀਜ਼ ਹੈ ਨਾ।
ਹਾਂ।
ਆਂਟੀ ਜੀ।
ਹਾਏ ਹਾਏ।
ਬਹੁਤ ਅੱਛਾ ਹੈ, ਬਹੁਤ ਅੱਛੇ।
ਕਿਹੜੀ ਪੇਸ਼ ਕਰਨ ਲੱਗੇ?
ਅਰੇ ਕਲਚਰ ਹੈ ਨਾ ਉਹਨਾਂ ਦਾ ਆਪਣਾ।
ਤੁਹਾਡੇ ਸਾਹਮਣੇ ਜੀ ਪੇਸ਼ ਕਰਨ ਜਾ ਰਹੇ ਹਾਂ।
ਪਰ ਉਹ ਬੜਾ ਘੈਂਟ ਸੀ ਯਾਰ, ਕਠਪੁਤਲੀਆਂ ਆਈਆਂ ਹਨਾ।
ਹਾਂ।
ਬੜਾ ਮਜ਼ਾ ਆਇਆ ਵੇਖਣ ਦਾ ਜਦੋਂ ਸੱਪ ਆਇਆ ਇੱਕਦਮ।
ਐ ਲਓ ਵੀ, ਆਲੂ ਸਾਡੀ ਮਹਿੰਦੀ ਲਵਾ ਕੇ ਆਈ ਆ। ਐ ਦਿਖਾ ਦੋ ਮਹਿੰਦੀ।
ਮਹਿੰਦੀ ਦਿਖਾਓ। ਵਾਓ।
ਵਾਹ ਜੀ ਵਾਹ।
ਓਏ ਉਹ ਕਰ ਲਈ।
ਰੈਡੀ ਹੋ ਰਹੇ, ਬਸ 2 ਮਿੰਟ ਤੁਹਾਡੇ ਲਈ ਪੇਸ਼ ਕਰਨ ਜਾ ਰਹੇ ਹਾਂ। ਬੇਬੇ, ਤਿਆਰ ਹੋ
ਤਿਆਰ ਕੀ ਕਰਨ ਨੂੰ?
ਵੇਖਣ ਨੂੰ?
ਤਿਆਰ ਕੀ ਕਰਨ?
ਕਦੋਂ ਦੀ ਆਖੀ ਜਾਂਦੀ ਵੇਖੀਏ।
ਲਓ ਜੀ, ਇੱਧਰ ਮੈਨੂੰ ਲੱਗਦਾ ਡਾਂਸ ਕਰਨਗੇ ਹਨਾ।
ਉਹ 1 2 3 4 5 6 ਘੜੇ, 6 ਡੋਣੀਆਂ ਨੇ ਉਹ ਵਡੋਣੀਆਂ।
ਦਾਦਾ ਜੀ, ਘੜੇ ਕਿੰਨੇ? ਇੱਕ ਨਹੀਂ, ਦੋ ਨਹੀਂ, 6, 7 ਆ।
ਉੱਤੇ ਨਾ ਲੱਗ ਜਾਵੇ।
ਨਹੀਂ ਨਹੀਂ, ਇਹ ਔਖਾ ਕੰਮ ਹੈ ਯਾਰ, ਹੈ।
ਬੇਬੇ, ਕਿਵੇਂ?
ਔਖਾ ਸਹੀ ਆਣਾ ਜੀ। ਉਹ ਪਈ ਪਰਾਤ। ਹੈ ਜੀ ਔਖਾ ਕੰਮ, ਪਰਾਤ ਦੇ ਉੱਤੇ ਖੜੇ ਹੋ ਕੇ ਡਾਂਸ ਕਰਨਾ।
ਓਏ ਹੋਏ ਹੋਏ,
ਓਏ, ਪਰਾਤ ਨੂੰ ਅੱਗੇ ਲੈ ਕੇ ਆ ਰਹੇ ਨਾਲ ਨਾਲ।
ਬੜੀ ਗੱਲ ਹੈ ਯਾਰ, ਬੜੀ ਗੱਲ ਹੈ, ਬੜੀ ਗੱਲ ਹੈ।
ਇਹ ਟੈਲੈਂਟ।
ਉਹ ਵੀ ਸਿਰ ਤੇ ਇੰਨਾ ਵਜ਼ਨ ਰੱਖ ਕੇ।
ਹੂੰ। ਅੱਛਾ, ਮਜਾਲ ਹੈ ਜੇ ਉਹ ਹਿੱਲ ਵੀ ਜਾਣ ਤੇ। ਓਏ ਹੋਏ ਹੋਏ।
ਓਏ ਹੋਏ, ਇਹ ਗਲਾਸਾਂ ਦੇ ਉੱਪਰ,
ਓਏ ਹੋਏ ਹੋਏ, ਗਲਾਸਾਂ ਦੇ ਉੱਤੇ ਖਲੋਣਾ।
ਲਓ ਜੀ, ਗਲਾਸਾਂ ਦੇ ਉੱਤੇ ਰੱਖ ਕੇ ਪੈਰ।
ਗਲਾਸਾਂ ਦੇ ਥੱਲੇ ਉਹ ਛੋਟੀਆਂ ਪਲੇਟਾਂ ਰੱਖ ਕੇ, ਫਿਰ ਗਲਾਸ ਰੱਖ ਕੇ, ਫਿਰ ਉੱਤੇ ਖੜੀ ਹੈ।
ਨਹੀਂ, ਉਹ ਗਲਾਸ ਮੈਨੂੰ ਲੱਗਦਾ ਫਿਕਸ ਕੀਤੇ ਹੋਏ ਨੇ, ਹੋਵੇ ਨਾ ਜਿਹੜੇ ਉਹ ਹਿਲਦੇ ਨਹੀਂ ਨਾ ਪਿਆ, ਫਿਕਸ ਕੀਤੇ। ਪਰ ਫਿਰ ਵੀ ਬੜੀ ਗੱਲ ਹੈ ਯਾਰ, ਪੈਰਾਂ 'ਚ ਖੁੱਭਦੇ ਵੀ ਤੇ ਹੋਣਗੇ ਹੀ ਨਾ। ਵੇ ਇਹ ਇੱਕ ਵਡੋਈ ਦਾ ਆਪਣਾ ਸਿਰ ਦੇ ਉੱਤੇ ਭਾਰ ਨਹੀਂ ਚੱਕਿਆ ਜਾਂਦਾ, ਉਹਨੇ 6 ਰੱਖੀਆਂ ਹੋਈਆਂ ਸੀਗੀਆਂ। ਵਾਹ,
ਬਹੁਤ ਅੱਛੇ, ਬਹੁਤ ਤਾੜੀਆਂ ਹੋ ਜਾਣ ਜੀ, ਬਹੁਤ ਅੱਛੇ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ।
ਬੇਬੇ,
ਇੱਥੇ ਸੋਹਣਾ ਲੱਗਣਾ ਬਲੌਗ ਆ।
ਬੇਬੇ ਖੁਸ਼ ਹੋ ਗਏ।
ਬੇਬੇ, ਕਿਵੇਂ ਲੱਗਾ?
ਨੈਕਸਟ ਵਲੌਗ
ਬਸ।
ਹਾਂ, ਮੇਰਾ ਖਿਆਲ ਉਹਨਾਂ ਨੇ ਕਿਹਾ ਵਲੋਗ ਅਭੀ ਬਾਕੀ ਹੈ ਮੇਰੇ
ਮੱਕੀ
ਲਓ ਜੀ, ਮੱਕੀ ਦੀ ਰੋਟੀ ਚਟਨੀ ਦੇ ਨਾਲ।
ਦੋਸਤ।
ਜਿਹੜਾ ਆਪਾਂ ਛਪਾਉਂਦੇ ਨਹੀਂ ਗੇ ਆਪਾਂ।
ਹਾਂ ਹਾਂ।
ਓਏ, ਉਹ ਜਿਹੜੇ ਕਿ ਨਾ ਠੱਪੇ ਬਣਾਉਣ ਵਾਲੇ ਨੇ। ਅੱਛਾ, ਨੈਕਸਟ ਵਲੋਗ ਵੇਖਣ ਵਾਲਾ ਆਏਗਾ।
ਲਓ ਜੀ, ਇੱਥੇ ਸੂਟਾਂ ਦੀ ਕਢਾਈ ਕੱਢੀ ਜਾਂਦੀ। ਅੱਛਾ, ਇੱਧਰ ਆਪਾਂ ਕੌਣ ਆਏ? ਲਓ ਜੀ, ਇੱਧਰ ਪਈ ਹੋਈ ਹੈ ਸਾਰੀ ਜਵੈਲਰੀ ਜਿਹੜੇ ਪੁਰਾਣੇ ਟਾਈਪ ਨਾਲ ਗੋਲਡ ਹੀ ਲੱਗ ਰਿਹਾ ਹੈ।
ਅੱਛਾ, ਜੋੜਾ।
ਹਾਂਜੀ, ਕਿਵੇਂ ਤੁਸੀਂ ਭਾਂਡੇ ਬਣਾਉਣੇ ਆ? ਲਓ ਜੀ,
ਮਿੱਟੀ ਦੇ ਬਰਤਨ।
ਜਿਹੜੀ ਇੱਥੋਂ ਦੀ ਸਭ ਤੋਂ ਘੈਂਟ ਚੀਜ਼ ਹੈ ਰਾਜਸਥਾਨੀ ਸਟਾਈਲ ਦਾ, ਇੱਧਰ ਬਹਿ ਕੇ। ਲਓ ਜੀ, ਆਹ ਕਿੱਡੀ ਵਧੀਆ ਚੀਜ਼ ਹੈ, ਬਹਿ ਕੇ ਸਾਰਿਆਂ ਦੇ ਸਾਰ
ਜਿਵੇਂ ਪਹਿਲਾਂ ਵਾਲੇ ਹੁੰਦੇ ਸੀ ਨਾ।
ਤੇ ਹੱਸੀ ਜਾਂਦੀ। ਪਲੇਟ ਜਿਹੜੀ ਨੱਕੋ ਨੱਕ, ਵੈਰੀ ਗੁੱਡ। ਹਾਂ।
ਖਾਣੇ ਵਾਲਾ।
ਲਓ ਜੀ, ਇਹ ਨੈਕਸਟ ਵਲੋਗ ਜਿਹੜਾ ਨਾ ਹੁਣ ਉਹ ਵੇਖਣਾ ਤੇ ਲਾਜ਼ਮੀ ਹੋ ਗਿਆ, ਫੇਰ ਹੀ ਤੁਹਾਨੂੰ ਪੂਰਾ
ਹਾਂ, ਕਿਉਂਕਿ ਅੱਗੇ ਮੇਨ ਚੀਜ਼ਾਂ ਤੇ ਵਿੱਚ ਆਈਆਂ ਨੇ ਅੱਗੇ ਖਾਣ ਪੀਣ ਵਾਲੀਆਂ।
ਉਹ ਚੂੜੀਆਂ ਤੇ ਉਹ ਇਹ ਉਹ
ਨੈਕਲਸ, ਉਹ ਮੈਨੂੰ ਹਾਰ ਸੋਹਣਾ ਲੱਗਣ ਦਾ ਸੀ ਜਿਹੜਾ ਕਹਿੰਦੇ ਸੋਨੇ ਦਾ ਲੱਗਣ ਦਿਆ ਨਾ, ਹਨਾ।
ਨੇ
ਕਦੀ ਨਹੀਂ ਆ ਬੰਦੇ ਇੰਜ ਦੀਆਂ ਜਗ੍ਹਾ ਤੇ ਲੈ ਕੇ ਗਿਆ।
ਕਸਮੇ ਜੇ ਕਦੀ ਇਹਨੂੰ ਕਹਿਤਾ ਜਾਵੇ ਨਾ ਕਿ ਤੈਨੂੰ ਸੋਨੇ ਦੇ ਫਾ ਉਹਦਾ ਕੀ ਫਾ ਨਹੀਂ ਹੁੰਦਾ ਸੋਨੇ ਦਾ ਫਾ, ਜੇ ਫਾਂਸੀ ਦੇਈਦੀ ਹੈ ਬੰਦਾ, ਉਹ ਸੋਨੇ ਦਾ ਇੱਕ ਰਾਤ ਕਸਮੇ ਕਹੇਗੀ ਮੇਰੀ ਧੌਣ ਫਸਾ ਦੋ ਵਿੱਚ।
ਫੰਦਾ।
ਤੁਹਾਨੂੰ ਸਾਲੋ ਕੱਢ, ਮੈਂ ਆਪੇ ਲਾਂਗੀ।
ਤੇ ਹੁਣ ਕੱਢ ਕੇ ਅਸੀਂ ਉਨੀ ਕੁ ਤੋਂ ਕੱਟ ਲੈਣੀ ਹੈ।
ਇਹਦੀ ਸੋਚ ਹੀ ਨਾ ਉਹ ਜੇਬ ਕੁਤਰੀਆਂ ਵਰਗੀ ਹੈ, ਠੀਕ ਹੈ। ਇਹਨੇ ਉੱਥੇ ਹੀ
ਕੁਤਰੀ ਤੇ ਨਹੀਂ ਅੱਜ ਤੀਕਰ ਮੈਂ ਤੁਹਾਡੀ।
ਹੈਂ।
ਹਜੇ ਤੇ ਦੱਸੋ ਕਦੀ ਕੁਤਰੀ ਹੋਵੇ, ਕਦੀ ਤੁਹਾਡੀ ਜੇਬ ਚੋਂ ਰੁਪਈਆ ਨਹੀਂ ਨਿਕਲਿਆ, ਕਦੀ ਨਹੀਂ।
ਨਹੀਂ
ਲੋਕਾਂ ਦੀਆਂ ਬੁੱਢੀਆਂ ਪਤਾ ਨਹੀਂ ਕਿਹੜੀਆਂ ਹੁੰਦੀਆਂ ਜਿਹੜੀਆਂ ਕਹਿੰਦੀਆਂ ਅਸੀਂ ਬੰਦੇ ਦੇ ਕੱਪੜੇ ਧੋਈਏ ਨਾ, ਵਿੱਚੋਂ 500 ਨਿਕਲ ਆਂਦਾ, 1000 ਨਿਕਲ ਆਂਦਾ। ਕਦੀ ਨਹੀਂ ਇਸ ਬੰਦੇ ਦੇ ਜੇਬ ਚੋਂ ਰੁਪਈਆ ਨਹੀਂ ਨਿਕਲਿਆ, ਕਿਤੇ ਠੀਪਾ ਨਹੀਂ ਨਿਕਲਿਆ ਹੈ।
ਜਿਹੜੇ ਕਿਤੇ ਰੱਖ ਕੇ ਸੌਣ।
ਸਹੀ ਕਹਿੰਦੇ।
ਜਿਹੜੇ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਣ ਜਾਂ ਪਰਾਂ ਰੱਖ ਕੇ ਸੌਣ, ਉਹਨੇ ਲੁਕਾ ਕੇ ਤੇ ਸੋਣੇ ਹੁੰਦੇ ਨੇ, ਲੇਕਿਨ ਸੁਬਾਹ ਉੱਠ ਕੇ ਭਾਵੇਂ ਆਪ ਭੁੱਲ ਜਾਵੇ।
ਮੈਨੂੰ ਇਸ ਚੀਜ਼ ਦਾ ਬਾਖੂਬੀ ਇਲਮ ਹੈ ਕਿ ਇਹਨੇ ਮੇਰੀ ਤਲਾਸ਼ੀ ਲੈਣੀ ਹੁੰਦੀ ਹੈ। ਮੈਂ ਇਸ ਗੱਲੋਂ ਪਹਿਲੇ ਹੀ ਕੱਢ ਲੈਣਾ।
ਨਾ।
ਅੱਛਾ, ਕਹਿੰਦੀ ਨਾ ਚੈੱਕ ਤੂੰ ਮੇਰਾ ਹਰ ਸੂਟ ਕਰਦੀ ਹੈ ਕਿ ਇੱਕ ਸ਼ੈ।
ਉਹ ਤੇ ਤਦ ਕਿ ਤੁਸੀਂ ਕੋਈ ਟਿਸ਼ੂ ਟਿਸ਼ੂ ਨਾ ਵਿੱਚ ਸੁੱਟ ਦਿੱਤਾ ਹੋਏ, ਉਹ ਫਿਰ ਮਸ਼ੀਨ 'ਚ ਸਾਰੇ ਚਿੱਟੇ ਚਿੱਟੇ ਕੱਪੜੇ ਹੋ ਜਾਣ, ਤਦ ਕਰਕੇ ਜੇਬ ਫੋਲਣੀਆਂ ਨੇ ਤੇਰੇ।
ਅੱਛਾ, ਤੈਨੂੰ ਇੰਨਾ ਪਤਾ ਕਿ ਸੋਬਰ ਹੈਗਾ ਮੇਰਾ ਬੰਦਾ, ਟਿਸ਼ੂ ਟਿਸ਼ੂ ਕੋਲ ਰੱਖਦਾ ਹੈ।
ਫਿਰ ਪਤਾ ਟਿਸ਼ੂ ਤੇ ਬਹਾਨਾ ਲਾਣਾ ਪੈਂਦਾ।
ਉਹ ਗੱਲ ਹੁੰਦੀ ਜਿਹਨੂੰ ਮੰਨਣ ਚ ਆਣੀ।
ਠੀਕ ਹੈ। ਬਾਕੀ ਜੀ ਇਹ ਸੀਗਾ ਰਾਜਸਥਾਨ ਦਾ ਇਲਾਕਾ ਜਿਹੜਾ ਜੈਪੁਰ ਦਾ ਚੋਖੀ ਦਾਣੀ।
ਚੌਕੀ ਦਾਨੀ।
ਉਹਨਾਂ ਦਾ ਮਸਲ ਕਿ ਸਮਝ ਲਓ ਕਿ 10 ਏਕੜਾਂ ਦੇ ਵਿੱਚ ਉਹਨਾਂ ਨੇ ਟੋਟਲ ਆਪਣਾ ਕਲਚਰ ਜਿਹੜਾ ਨਾ ਕਲਚਰ ਵਿਖਾਇਆ ਕਿ ਸਾਡੇ ਕਲਚਰ 'ਚ ਕੀ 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 ਚੀਜ਼ਾਂ ਹੈਗੀਆਂ ਨੇ।
ਕਲਚਰ ਵਿਖਾਇਆ ਹੈ। ਕੁਛ ਵਿੱਚ ਫ੍ਰੀ ਨੇ ਤੇ ਕੁਛ ਵਿੱਚ ਪੈਸੇ ਭਰਨੇ ਪੈਣੇ।
ਠੀਕ ਹੈ। ਨਹੀਂ, 1100 ਰੁਪਈਆ ਤੇ ਮੰਗ ਆਏ।
ਜ਼ਿਆਦਾ ਪੈਸੇ ਵਾਲੀਆਂ ਨੇ।
ਨਹੀਂ, ਖਾਣਾ ਰਾਤ ਦਾ ਡਿਨਰ ਉਹਨਾਂ ਦਾ ਫ੍ਰੀ ਹੈ ਵਿੱਚ 1100 ਚ।
ਇਹ ਵੀ ਤੇ ਵੇਖਣਾ ਕਿ ਜੇ ਪਾਕਿਸਤਾਨੀ ਹਿਸਾਬ ਨਾਲ ਵੇਖਿਆ ਜਾਵੇ ਤੇ ਸਮਝ ਲੈ 11 11 ਤੀਆ 33, 33 ਦਾ ਆਪਣਾ 11 ਦਾ ਸਾਢੇ ਤੇ 4000 ਰੁਪਈਆ ਪਰ ਪਰਸਨ।
ਫਿਰ ਉਹਨਾਂ ਨੂੰ ਲੱਸੀ ਵੀ ਫ੍ਰੀ ਮਿਲੀ। ਹੂੰ
ਨਾ ਬਾਊ, ਅਸੀਂ ਨਹੀਂ ਜਾਂਦੇ।
ਹੂੰ ਅਸੀਂ ਐਵੇਂ ਵੇਖ ਲੈਂਦੇ ਹਾਂ।
ਐਵੇਂ ਵੇਖ ਲਓ।
ਗੁਣੇ ਉਹ ਫਿਰ ਵੀਰਾਂ ਨੇ ਕਹਿਣਾ ਤੁਸੀਂ ਗੁਣੇ ਕਰਨ ਲੱਗ ਪਏ ਹੋ, ਗੁਣੇ ਕਰ ਲਓ ਪਹਿਲੇ।
ਹਾਂ, ਆਹ
ਮੈਂ ਇਹ ਚੀਜ਼ ਕਹਿਣਾ ਵਾਂ ਕਿ ਯਾਰ ਦੇਖੋ, ਦੋਵਾਂ ਮੁਲਕਾਂ ਦੇ ਵਿੱਚ ਨਾ ਇੰਨਾ ਕੁ ਪਿਆਰ ਮੁਹੱਬਤ ਹੋਵੇ ਕਿ ਈਜ਼ੀਲੀ ਇੱਧਰ ਉੱਧਰ ਤੇ ਉੱਧਰੋਂ ਇੱਧਰ
ਹਾਂ।
ਆਉਣ ਜਾਣ ਹੋ ਜਾਵੇ।
ਆਉਣ ਜਾਣ ਹੋ ਸਕੇ।
ਹਾਂ, ਆਉਣ ਜਾਣ ਹੋ ਜਾਵੇ।
ਠੀਕ ਹੈ। ਇਹ ਚੀਜ਼ਾਂ ਯਾਰ ਸਾਡਾ ਵੀ ਦਿਲ ਕਰਦਾ ਜਾ ਕੇ ਵੇਖੀਏ, ਪੰਜਾਬ ਵੇਖੀਏ, ਅੰਮ੍ਰਿਤਸਰ ਵੇਖੀਏ।
ਉਹ ਦਿਨ ਮੈਂ ਨਾ ਫੇਸਬੁੱਕ ਦੇ ਉੱਤੇ ਇੱਕ ਵੀਡੀਓ ਵੇਖਣ ਡਈ ਸਾਂ, ਉਹ ਪਤਾ ਨਹੀਂ ਕਿਹੜੀ ਜਗ੍ਹਾ ਦਾ ਬਾਰਡਰ ਸੀ। ਉਹ ਭਾਈ ਕਹਿੰਦਾ ਪਿਆ ਸੀ, ਐ ਮੈਂ ਬਾਰਡਰ ਦੇ ਉੱਤੇ ਖਲੋਤਾ ਵਾਂ, ਇੱਧਰ ਇੱਕ ਸ਼ਹਿਰ ਹੈ, ਇੱਕ ਇੱਧਰ ਸ਼ਹਿਰ ਹੈ। ਪਤਾ ਨਹੀਂ ਕਿਉਂ ਉਹਨਾਂ ਨੇ ਕਿਹਾ, ਵੇਖੋ ਗੋਰੇ ਕਿਉਂ ਤਰੱਕੀ ਕਰ ਗਏ ਨੇ, ਉਹਨਾਂ ਨੇ ਬਾਰਡਰ ਰੱਖੇ ਹੀ ਨਹੀਂ।
ਉਹ ਉਹਨਾਂ ਦਾ ਹੈਗਾ, ਆਪਾਂ ਉਹ ਮੂਵੀ ਵਿੱਚ ਵੀ ਵੇਖਿਆ ਸੀ।
ਠੀਕ ਹੈ, ਉਹਨਾਂ ਨੇ ਬਾਰਡਰ ਹੀ ਨਹੀਂ ਰੱਖੇ ਹੈ।
ਔਰ ਦੁਨੀਆ ਦਾ
ਵੇਖੋ ਕਿਉਂ ਦੁਨੀਆ ਵੇਖੋ, ਕਹਿੰਦੇ ਇੱਧਰ ਦੇ ਜਿਹੜੇ ਲੋਕੀ ਨੇ ਨਾ, ਐਸ ਸ਼ਹਿਰ 'ਚ ਮਹਿੰਗਾਈ ਹੈ, ਇਹ ਸ਼ਹਿਰ ਸਸਤਾ। ਲੋਕੀ ਕੀ ਕਹਿੰਦੇ ਨੇ, ਨੌਕਰੀਆਂ ਇੱਧਰ ਕਰਦੇ ਨੇ, ਰਹਿੰਦੇ ਆ ਕੇ ਇੱਧਰ ਨੇ। ਤੇ ਆਹ ਕਹਿੰਦੇ ਜਿਹੜਾ ਵਿੱਚ ਬ੍ਰਿਜ ਹੈ ਨਾ, ਆਹ ਬਾਰਡਰ ਹੈ, ਆਹ ਬਾਰਡਰ ਨੇ।
ਤੇ ਅਮਰੀਕਾ ਕੈਨੇਡਾ ਕੀ ਹੈ?
ਕਹਿੰਦਾ ਅਸੀਂ ਇੰਜ, ਕਹਿੰਦਾ ਤਗੜੀਆਂ ਫੌਜਾਂ ਆਪਣੀਆਂ ਉੱਥੇ ਤਾਇਨਾਤ ਕਰ ਦਿੱਤੀਆਂ, ਅੱਗੇ ਬੰਬ ਲਾ ਛੜੇ, ਅੱਗੇ ਉਹ ਲਾ ਛੜੀਆਂ।
ਬਾੜ ਲਾਤੀ ਹੈ। ਠੀਕ ਹੈ। ਤੁਸੀਂ ਅਮਰੀਕਾ ਤੇ ਕੈਨੇਡਾ ਕੀ ਹੈ?
ਨਿਕਲੋ ਕਹਿੰਦਾ ਸੋਚੋ।
ਅਮਰੀਕਾ ਤੇ ਕੈਨੇਡਾ ਕੀ ਹੈ? ਰੋਡ ਜਾ ਰਿਹਾ।
ਅਮਰੀਕਾ ਨਹੀਂ ਸੀ, ਕੋਈ ਹੋਰ ਜਗ੍ਹਾ ਸੀ, ਪਰ ਹੈ ਫੋਰਨ ਕੰਟਰੀ ਸੀ ਉਹ ਵੀ।
ਮੈਂ ਤੈਨੂੰ ਇੱਕ ਵੈਸੇ ਦੱਸਣ ਦਿਆਂ, ਐਗਜ਼ਾਮਪਲ ਦੱਸਣ ਦਿਆਂ ਕਿ ਇਹ ਕੈਨੇਡਾ ਤੇ ਇਹ ਅਮਰੀਕਾ ਤੇ ਪੂਰਾ ਰੋਡ ਜਾ ਰਿਹਾ।
ਜਿਵੇਂ ਇਸਲਾਮਾਬਾਦ ਤੇ ਪਿੰਡੀ ਹੈ,
ਤੁਸੀਂ ਇੰਜ ਕਰਕੇ ਨਾ ਚੱਡੇ ਚੌੜੇ ਕਰਕੇ ਖਲੋਈਓ ਨਾ, ਤੇ ਤੁਹਾਡੀ ਇੱਕ ਲੱਤ ਅਮਰੀਕਾ ਦੇ ਤੇ ਇੱਕ ਲੱਤ ਕੈਨੇਡਾ 'ਚ।
ਹਾਂ, ਜਿਵੇਂ ਆਪਣੇ ਇਸਲਾਮਾਬਾਦ ਪਿੰਡੀ ਆ,
ਇਸਲਾਮਾਬਾਦ ਪਿੰਡੀ ਹੈ, ਇਹ ਸੜਕ ਪਿੰਡੀ ਦੀ ਹੈ ਤੇ ਇਹ ਸੜਕ ਇਸਲਾਮਾਬਾਦ ਦੀ ਹੈ ਤੇ
ਹਾਂ ਹਾਂ, ਨਹੀਂ,
ਇਸਲਾਮਾਬਾਦ
ਵਿੱਚ ਹਾਂ
ਇਹ ਰੋਡ ਇੱਕ ਹੀ ਹੈ। ਰੋਡ ਤੋਂ ਪਰਲੇ ਬੰਨੇ ਇਸਲਾਮਾਬਾਦ, ਉਰਲੇ ਬੰਨੇ ਪਿੰਡੀ।
ਪਿੰਡੀ, ਇਵੇਂ ਹੋਣਾ ਚਾਹੀਦਾ।
ਠੀਕ ਹੈ। ਇਹ ਨਾ ਔਰ ਬੇਸਿਕਲੀ ਇਹ ਰੰਜਿਸ਼ਾਂ ਨਹੀਂ ਹੋਣੀਆਂ ਚਾਹੀਦੀਆਂ ਨੇ, ਬਾਰਡਰ ਏਡਾ ਟਾਈਟ ਨਹੀਂ ਹੋਣਾ ਚਾਹੀਦਾ।
ਉਹਨੇ ਇਹ ਕਿਹਾ, ਉਹਨੇ ਕਿਹਾ ਖੁਦਾਰਾ ਛੱਡ ਛੜੋ ਇਹ ਜਾਨ ਇੱਕ ਦੂਸਰੇ ਦੀ,
ਹਾਂ,
ਟ੍ਰੇਡ ਹੋਣ ਲੱਗ ਪਵੇ ਨਾ, ਚੀਜ਼ਾਂ ਆਉਣ ਜਾਣ ਲੱਗ ਪੈਣਾ।
ਥੋੜਾ ਜਿਹਾ ਕਹਿੰਦਾ ਥੋੜੀ ਜਿਹੀ ਜ਼ਿੰਦਗੀ ਹੈ, ਹੱਸ ਖੇਡ ਕੇ ਗੁਜ਼ਾਰੋ, ਸਾਨੂੰ ਵੀ ਇੰਜੋਏ ਕਰਨ ਦਿਓ, ਆਪ ਵੀ ਇੰਜੋਏ ਕਰੋ।
ਦਰਅਸਲ ਨਾ ਗੱਲ ਕਰਨ ਦਾ ਮਕਸਦ ਇਹ ਵੇ ਕਿ ਦੇਖੋ ਜੀ, ਇੰਡੀਆ ਬਹੁਤ ਵੱਡਾ ਹੈ।
ਬਿਲਕੁਲ।
ਠੀਕ ਹੈ। ਔਰ ਇੰਡੀਆ ਦੇ ਵਿੱਚ ਬਹੁਤ ਕੁਝ ਵੇਖਣ ਵਾਸਤੇ ਵੇ, ਬਹੁਤ ਕੁਝ ਵੇਖਣ ਵਾਸਤੇ ਕਿ ਜੇ ਬੰਦਾ ਸਾਰਾ ਕਵੇ ਨਾ ਕਿ ਯਾਰ ਮੈਂ ਇੱਕ ਇੱਕ ਚੀਜ਼ ਵਿਖਾਵਾਂ, ਤੇ ਮੇਰਾ ਨਹੀਂ ਖਿਆਲ ਕਿ ਬੰਦਾ ਬੁੱਢਾ ਹੋ ਜਾਏਗਾ ਤੇ ਮੁੱਕਣੀ ਨਹੀਂ ਸ਼ੈ ਇੰਨੀ ਸ਼ੈ ਵੇ।
ਬਿਲਕੁਲ। ਮੁੱਕ ਨਹੀਂ ਸਕਦੀਆਂ, ਬਿਲਕੁਲ।
ਠੀਕ ਹੈ।
ਇੰਨਾ ਕਲਚਰ ਹੈ ਉੱਥੇ।
ਗੱਲ ਕਰਨ ਦਾ ਮਕਸਦ ਇਹ ਵੀ ਕਿ ਯਾਰ ਹੁਣ ਦੇਖੋ, ਫਾਰਨਰ ਹੈ, ਠੀਕ ਹੈ ਜੀ, ਉਹਨਾਂ ਮੁਲਕਾਂ ਦੇ ਨਾਲ ਕੋਈ ਜੰਗਬੰਦੀ, ਕੋਈ ਤੁਹਾਡੀ ਜੰਗ ਦੇ ਖਾਨਾ ਇਦਾਂ ਦੀ ਨਹੀਂ, ਨਹੀਂ ਕੋਈ ਰੌਲਾ। ਫਾਰਨਰ ਵਿੱਚ ਫਿਰਨ ਦੇ ਸੀਗੇ, ਵੇਖਿਆ ਨੀ ਗੋਰੀਆਂ ਫਿਰਨ ਦੀਆਂ ਸੀ ਵਿੱਚ।
ਹਾਂ।
ਠੀਕ ਹੈ, ਇਹੋ ਜਿਹੀ ਗੱਲ ਹੈ।
ਸਾਡੇ ਇੱਥੇ ਫਾਰਨਰ ਬਹੁਤ ਆਉਣਾ ਪਸੰਦ ਕਰਦੇ ਨੇ ਸਕਰਦੂ, ਕਿਉਂਕਿ ਉੱਥੇ K2 ਹੈ।
ਨਾਰਦਰਨ ਏਰੀਆ 'ਚ K2 ਆਨਣ।
ਨਾਰਦਰਨ ਨਹੀਂ, ਆਪਣੇ ਹੁਣ ਇੱਥੋਂ
ਹਾਂ
ਪਰ ਨਾਰਦਰਨ ਏਰੀਆ ਚੋਂ ਆ ਕੇ ਨਾ ਉਹ ਦੁਬਾਰਾ ਇੱਧਰ ਆਉਣਗੇ ਨਹੀਂ।
ਬੱਸ ਚੱਲਣ ਲੱਗ ਪਈ ਆ।
ਕਿਉਂ? ਸਾਡੇ ਕੋਲ ਜਿਹੜਾ ਸਿਸਟਮ ਹੈ ਨਾ, ਉਹ ਬਹੁਤ ਗੰਦਾ ਹੈ।
ਹਾਂ
ਇਸ ਕਰਕੇ ਉਹ ਲੋਕੀ ਉੱਥੇ ਜਾਣਾ ਪ੍ਰੈਫਰ ਕਰਦੇ ਨੇ ਜਿੱਥੇ ਉਹਨਾਂ ਨੂੰ ਰੋਡ ਜਿਹੜਾ ਨਾ ਨੀਟ ਐਂਡ ਕਲੀਨ ਮਿਲੇ।
ਨਹੀਂ, ਨੋ ਡਾਊਟ ਯਾਰ, ਸਕਰਦੂ ਵਾਲਾ ਰੋਡ ਮਾੜਾ ਤੇ ਨਹੀਂ ਸੀਗਾ।
ਅੱਗੋਂ ਜਦੋਂ ਅਗਰ ਜਿਹੜੇ ਦਿਓਸਾਈ ਜਾਂ ਇੱਧਰ ਉੱਧਰ ਇਲਾਕਿਆਂ 'ਚ ਜਾਣਾ ਪਵੇ, ਆਫ ਰੋਡ ਜਿਹੜਾ ਇੰਨਾ ਗੰਦਾ
ਆਫ ਰੋਡ, ਆਫ ਰੋਡ ਨਹੀਂ,
ਉਹ ਕੋਈ ਫਿਰ ਜੀਪਾਂ ਕਰਾਉਣੀਆਂ ਪੈਂਦੀਆਂ।
ਹੁੰਦਾ ਤੇ ਉੱਥੇ।
ਸਕਰਦੂ ਤੱਕ ਤੁਹਾਨੂੰ ਰੋਡ ਜਿਹੜਾ ਨਾ ਉਹ ਬਿਹਤਰੀਨ ਟਿਪ ਟਾਪ ਮਿਲੇਗਾ।
ਹਾਂ।
ਕਈ ਕਈ ਜਗ੍ਹਾ ਦੇ ਵਿੱਚ ਆਫ ਰੋਡ, ਉਹ ਆਫ ਰੋਡ ਇਸ ਵਜ੍ਹਾ ਤੋਂ ਵੇ ਸਾਈਡਾਂ ਤੇ ਹੈਗੇ ਨੇ ਪਹਾੜ, ਕਿਉਂਕਿ ਪਹਾੜ ਜਦੋਂ ਟੁੱਟਦੇ ਨੇ, ਥੱਲੇ ਆਉਂਦੇ ਨੇ ਤੇ ਉਹ ਆ ਕੇ ਸਿੱਧਾ ਆਪਣਾ ਸੜਕ ਦਾ ਖਾਨਾ ਖਰਾਬ ਕਰ ਦਿੰਦੇ ਨੇ। ਕਿੰਨੀਆਂ ਕੁ ਸੜਕਾਂ ਬਣਾਉਂਦੇ ਰਹਿਣ।
ਇੰਡੀਆ 'ਚ ਵੀ ਤੇ ਪਹਾੜ ਹੈ ਨੇ ਨਾ, ਪਰ ਉਹਨਾਂ ਨੇ ਵੀ ਤੇ ਆਪਣਾ ਸਿਸਟਮ ਇੰਪਰੂਵ ਕੀਤਾ ਹੋਇਆ ਨਾ ਹਰ ਜਗ੍ਹਾ।
ਇੰਡੀਆ ਵਾਲਿਆਂ ਨੇ ਮਾਈਨਜ਼ ਲਾ ਕੇ ਰਸਤੇ ਨਹੀਂ ਬਣਾਏ। ਪਾਕਿਸਤਾਨੀਆਂ ਨੇ ਕੀ ਕੀਤਾ? ਮਾਈਨਜ਼ ਲਾ ਕੇ ਪਹਾੜ ਤੋੜੇ ਨੇ, ਉਹ ਪਹਾੜ ਹੋ ਗਏ ਨੇ ਕੱਚੇ,
ਕੱਚੇ।
ਹੂੰ।
ਉਹ ਜਦੋਂ ਮਰਜ਼ੀ ਲੈਂਡ ਸਲਾਈਡਿੰਗ ਹੋ ਜਾਂਦੀ ਹੈ।
ਹੁਣ ਜਿਹੜਾ ਉਹ ਵਾਲਾ ਸਿਲਕ ਰੂਟ ਹੈ, ਉਹ ਇੰਨਾ ਵਧੀਆ।
ਉਹ ਵੇਖਿਆ।
ਚਾਈਨਾ ਨੇ ਜਿਹੜੀ ਸੜਕ ਬਣਾਈ ਆ, ਉਹਨੇ ਚਾਈਨਾ ਵੱਲ ਤੁਰ ਜਾਓ, ਉਹਨਾਂ ਨੇ ਚਾਈਨਾ ਵੱਲ ਤੁਰ ਜਾਓ ਤੇ ਉਹਨਾਂ ਨੇ ਪੁਲਾਂ ਪਹਾੜ, ਮੈਂ ਉਦੋਂ ਵੇਖਣ ਦੀ ਸੀ ਕਿ ਪਹਾੜ ਹੈ ਨਾ, ਉਹਦੇ ਥੱਲੋਂ ਜਿਹੜੀਆਂ ਉਹਨਾਂ ਦੀ ਸੜਕਾਂ ਨਿਕਲਣ ਦੀਆਂ, ਅਗਲੇ ਨੇ ਐਸਾ ਜਾਲ ਬਣਾ ਬਣਾ ਦਿੱਤਾ ਕਿ ਉੱਤੋਂ ਪਹਾੜ ਜੇ ਡਿੱਗ ਕੇ ਟੁੱਟਦਾ ਵੀ ਹੈ, ਉਹਨਾਂ ਦੀ ਸੜਕ ਨੂੰ ਨਹੀਂ ਡੈਮੇਜ ਕਰਦਾ।
ਐ ਨਹੀਂ, ਆਪਣੇ ਹੁਣ ਇੱਥੋਂ ਬੱਸ ਜਾਣ ਲੱਗ ਪਈ ਚਾਈਨਾ।
ਹਾਂ,
ਇੰਜ ਦਾ ਸਿਸਟਮ ਬਣਾ ਛੜਿਆ ਹੈ।
ਤੇ ਅਸੀਂ ਜਦੋਂ ਆਪਣਾ ਗਏ ਸੀਗੇ, ਆਪਣਾ ਉਹ ਕਿਹੜਾ ਜਾਂਦੇ, ਜਦੋਂ ਆਪਾਂ ਉਹ ਇਲਾਕਾ ਆਪਣਾ ਚਲਾਸ ਕ੍ਰਾਸ ਕੀਤਾ, ਉਦੋਂ ਮਤਲਬ ਉਹ ਸਾਡਾ ਆਫ ਰੋਡ ਹੈ।
ਸਾਡੇ ਲੈਂਡ ਸਲਾਈਡਿੰਗ ਨਾਲ ਇੰਨਾ ਮਸਲਾ ਬਣ ਜਾਂਦਾ ਇੱਥੇ। ਹੂੰ।
ਅਸੀਂ ਜਦੋਂ ਗਏ ਸੀਗੇ, ਠੀਕ ਹੈ, ਉਦੋਂ ਕੁਝ ਵੀ ਨਹੀਂ।
ਉਦੋਂ ਕੁਛ ਵੀ ਨਹੀਂ ਸੀ।
ਵਾਪਸੀ ਤੇ ਆਏ ਤੇ ਉੱਥੇ ਭਾਈਜਾਨ ਇੰਨਾ ਕੁ ਉੱਥੇ ਲੈਂਡ ਸਲਾਈਡਿੰਗ ਹੋਈ ਪਈ ਸੀ ਕਿ ਰਸਤਾ ਬੰਦ ਹੋ ਗਿਆ ਸੀਗਾ।
ਕਿਉਂਕਿ ਸਾਨੂੰ ਬਾਰਿਸ਼ ਹੋ ਗਈ ਸੀ ਉੱਥੋਂ ਨਾ, ਸਾਡੇ ਆਉਣ ਨਿਕਲਣ ਤੋਂ ਪਹਿਲੇ।
ਹਾਂ, ਕਿਉਂਕਿ ਮਿੱਟੀ ਦੇ ਪਹਾੜ ਨੇ, ਮੋਸਟਲੀ ਮਿੱਟੀ ਦੇ ਪਹਾੜ, ਜਦੋਂ ਬਾਰਿਸ਼ ਹੁੰਦੀ ਤਾਂ ਸਾਰਾ ਹੀ ਭੁਰ ਕੇ ਥੱਲੇ ਆ ਜਾਂਦੇ ਨੇ।
ਥੱਲੇ ਆ ਜਾਂਦਾ।
ਬਾਕੀ ਇਹ ਵੇਖੇ ਹਰਮਨ ਖੋਸੇ ਉਹਨਾਂ ਦਾ ਜੈਪੁਰ ਦਾ ਜਿਹੜਾ ਇਹਨਾਂ ਦਾ ਮਤਲਬ ਕਿ ਵਧੀਆ ਹੈ ਇਹ ਚੀਜ਼ਾਂ।
ਵਲੋਗ ਆ ਵਧੀਆ ਵਾ।
ਔਰ ਮੈਂ ਖੁਦ ਯਾਰ ਇਹ ਚੀਜ਼ਾਂ ਵੀ ਯੂਨੀਕ ਚੀਜ਼ਾਂ ਦੇਖਣਾ ਚਾਹੁੰਦੇ ਆ, ਉਹ ਚਾਹੇ ਆਪਣਾ ਕਲਚਰ ਹੋਵੇ, ਚਾਹੇ ਕਿਸੇ
ਬਿਲਕੁਲ।
ਚਾਹੇ ਕਿਸੇ ਜਗ੍ਹਾ।
ਹੋਰ ਦਾ ਕਲਚਰ ਹੋਵੇ, ਬਟ ਇਹ ਵੇ ਕਿ ਟ੍ਰੈਡੀਸ਼ਨਲ ਸ਼ੈਵਾਂ ਦੇਖਣੀਆਂ ਚਾਹੀਦੀਆਂ ਨੇ, ਬੰਦੇ ਨੂੰ ਪਤਾ ਹੋਣਾ ਚਾਹੀਦਾ।
ਬਿਲਕੁਲ। ਬਿਲਕੁਲ।
ਲਓ ਜੀ, very soon we will be back on a new part 2।
ਅੱਛਾ, ਮੈਂ ਕਿਹਾ ਪਤਾ ਨਹੀਂ ਕਿੱਥੇ ਬੈਕ ਜਾਣਾ।
ਠੀਕ ਹੈ। ਕਿੱਥੇ?
ਮੈਂ ਕਿਹਾ ਮੈਨੂੰ ਸਮਝ ਹਾਂ, ਪਾਰਟ 2 ਦੇ ਨਾਲ we will be soon back part 2।
ਮੈਂ ਕਿਹਾ ਅਸੀਂ ਆਨੇ ਹਾਂ ਵਾਪਸ ਫਿਰ ਪਾਰਟ 2 ਦੇ ਨਾਲ ਹੈ। ਠੀਕ ਹੈ।
ਤੇ ਮੈਨੂੰ ਇਹ ਸੀ ਕਿ ਮੈਂ ਪਤਾ ਨਹੀਂ ਕਿੱਧਰ ਬੈਕ ਚੱਲੇ ਆ।
ਹਾਂ।
ਉਹ ਇੰਨੀ ਗੱਲ ਕਦੇ ਸੁਣੀ ਨਹੀਂ ਨਾ ਭਰਜਾਈ ਨੇ ਕਦੀ ਤੇਰੇ ਮੂੰਹੋਂ
ਹਾਂ।
ਹੋਏ ਹੋਏ, what is your name?
ਇਸ ਗੱਲ।
ਠੀਕ ਹੈ, who are you, ਫਲਾਂ ਫਲਾਂ।
ਫਲਾਂ ਫਲਾਂ ਫਲਾਂ।
ਅਗਲੇ ਨੇ ਚਪੇੜ ਕੱਢ ਮਾਰੀ ਸੀ ਉਹਦੇ। ਠੀਕ ਹੈ, ਕਹਿੰਦਾ ਤੁਹਾਡੀ ਵਜ੍ਹਾ ਤੋਂ, ਕਹਿੰਦਾ ਮੈਨੂੰ ਚਪੇੜ ਪਈ ਸੀ।
ਮੈਨੂੰ ਚਪੇੜ ਪਈ ਹੈ।
ਉਹ ਕਹਿੰਦਾ ਇੰਨਾ ਪੜ੍ਹਿਆ ਲਿਖਿਆ ਹੋ ਕੇ ਤੂੰ ਇਹਨਾਂ ਜਾਹਲਾਂ ਦੇ ਵਿੱਚ ਫਿਰਨ ਦੇ। ਉਹਦੇ ਚਾਰ ਲਫ਼ਜ਼ ਹੀ ਸੀ ਉਹਨੂੰ, ਗੋਰਾ ਅੱਗੋਂ ਟੱਕਰ ਗਿਆ ਸੀਗਾ। ਬਾਕੀ ਜੀ ਕਿਦਾਂ ਦਾ ਲੱਗਾ ਤੁਹਾਨੂੰ ਕਮੈਂਟਸ ਕਰਕੇ ਜ਼ਰੂਰ ਦੱਸੋ, ਤੇ ਕੱਲ ਨੂੰ ਲੈ ਕੇ ਆਵਾਂਗੇ ਆਪਾਂ ਇਹਦਾ ਪਾਰਟ 2। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ।
ਬਿਲਕੁਲ।
ਰੱਬ ਰਾਖਾ।
ਰੱਬ ਰਾਖਾ।